ਸਵਾਗਤ ਹੈ ਖਾਸ ਪ੍ਰੋਗਰਾਮ ਦੇ ਵਿੱਚ। ਅੱਜ ਗੱਲ ਕਰਾਂਗੇ Idea ਚੋਰੀ ਦੀ। ਚੋਣਾਂ ਦੇ ਸਮੇਂ ਜਿੱਥੇ ਵੱਖੋ-ਵੱਖ ਪਾਰਟੀਆਂ ਦੇ ਆਗੂ ਇੱਕ ਦੂਜੇ ਤੇ ਸ਼ਬਦੀ ਹਮਲੇ ਕਰਦੇ ਨੇ, ਤਾਂ ਚੋਣਾਂ ਦੇ ਵਿੱਚ ਲੋਕਾਂ ਨੂੰ ਲੁਭਾਉਣ ਦੇ ਲਈ ਹਰੇਕ ਸਿਆਸੀ ਪਾਰਟੀ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਵਾਅਦੇ ਵੀ ਕਰਦੀ ਹੈ। ਉਹਨਾਂ ਵਾਅਦਿਆਂ ਦੇ ਵਿੱਚ ਮੁਫਤਖੋਰੀ ਦਾ ਜਿਹੜਾ ਪ੍ਰਗਟਾਵਾ ਹੈ, ਉਹ ਕਿਤੇ ਨਾ ਕਿਤੇ ਝਲਕਦਾ ਹੈ। ਤਾਂ ਗੱਲ ਕਰਾਂਗੇ Idea ਚੋਰੀ ਦੀ। Idea ਚੋਰੀ ਦੀ ਗੱਲ ਇਸੇ ਕਰਕੇ ਕਰ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਨੇ ਕੁਝ ਵਾਅਦੇ ਕੀਤੇ, ਉਸ ਵਿੱਚ ਕੁਝ ਸਹੂਲਤਾਂ ਮੁਫਤ ਦੇਣ ਦਾ ਐਲਾਨ ਕੀਤਾ। ਉਹਨਾਂ ਵਿੱਚ ਖਾਸ ਜ਼ਿਕਰ ਜੇਕਰ ਮੈਂ ਕਰਾਂ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਜੋ ਕੀਤਾ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਬਿਜਲੀ ਮਾਫੀ ਵੀ ਦਿੱਤੀ ਗਈ, ਬਿਜਲੀ ਦੀਆਂ ਤਿੰਨ ਸੌ ਯੂਨਿਟ ਮੁਫਤ ਦਿੱਤੀ ਗਈ, ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਨੇ ਜਿਹੜੀਆਂ ਮੁਫਤ ਦਿੱਤੀਆਂ ਜਾਂਦੀਆਂ ਰਹੀਆਂ ਤੇ ਦਿੱਤੀਆਂ ਵੀ ਜਾ ਰਹੀਆਂ ਨੇ। ਤਾਂ ਇਸ ਤੋਂ ਬਾਅਦ ਹੁਣ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਟ੍ਰੈਂਡ ਚੱਲ ਪਿਆ। ਹਰਿਆਣਾ ਵਿਧਾਨ ਸਭਾ ਚੋਣਾਂ ਬਿਲਕੁਲ ਸਿਰ ਤੇ ਨੇ। ਉਧਰ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ Idea ਵਰਤਦੀਆਂ ਪਾਰਟੀਆਂ ਨਜ਼ਰ ਆ ਰਹੀਆਂ ਨੇ। ਕਾਂਗਰਸ ਨੇ ਵੀ ਬੀਬੀਆਂ ਨੂੰ ਦੋ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਕਰ ਦਿੱਤਾ ਹੈ, ਤਾਂ ਦੂਜੇ ਪਾਸੇ ਬੀਜੇਪੀ ਵੀ ਪਿੱਛੇ ਨਹੀਂ ਰਹੀ। ਬੀਜੇਪੀ ਨੇ ਵੀ ਇੱਕੀ ਇੱਕੀ ਸੌ ਰੁਪਏ ਬੀਬੀਆਂ ਨੂੰ ਪ੍ਰਤੀ ਮਹੀਨਾ ਮੁਫਤ ਦੇਣ ਦਾ ਐਲਾਨ ਕੀਤਾ। ਹੋਰ ਵੀ ਬਹੁਤ ਕੁਝ ਮੁਫਤ ਸਹੂਲਤਾਂ ਦੇਣ ਦਾ ਐਲਾਨ ਕੀਤਾ। ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਮੇਰੇ ਸਹਿਯੋਗੀ ਮੇਰੇ ਨਾਲ ਰਮਨਦੀਪ ਸ਼ਰਮਾ ਮੌਜੂਦ ਨੇ। ਰਮਨਦੀਪ, ਸਵਾਗਤ ਹੈ।
ਧੰਨਵਾਦ ਪ੍ਰਵਿੰਦਰ।
ਰਮਨਦੀਪ, ਮੁਫਤਖੋਰੀ ਦਾ ਵਿਰੋਧ ਪੰਜਾਬ 'ਚ ਬਹੁਤ ਹੁੰਦਾ ਹੈ। ਸੋਸ਼ਲ ਮੀਡੀਆ ਦੇਖ ਲਈਏ, ਮੀਡੀਆ ਦੇਖ ਲਈਏ, ਹਰੇਕ ਪੰਜਾਬੀ ਜਾਂ ਲੋਕ ਨੇ ਜਿਹੜੇ ਉਹ ਅੱਕੇ ਪਏ ਨੇ ਮੁਫਤਖੋਰੀ ਤੋਂ। ਹਾਲਾਂਕਿ ਸਹੂਲਤ ਪੰਜਾਬੀਆਂ ਨੂੰ ਹੀ ਮਿਲ ਰਹੀ ਹੈ, ਪਰ ਲੋਕ ਇਸ ਕਰਕੇ ਵੀ ਦੁਖੀ ਨੇ ਕਿ ਪੰਜਾਬ ਸਿਰ ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ ਹੈ, ਆਰਥਿਕ ਪੱਖੋਂ ਵੀ ਪੰਜਾਬ ਕਮਜ਼ੋਰ ਹੁੰਦਾ ਜਾ ਰਿਹਾ ਹੈ। ਪਰ ਦੂਜੇ ਪਾਸੇ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਬੀਜੇਪੀ ਅਤੇ ਕਾਂਗਰਸ ਪਿੱਛੇ ਨਹੀਂ ਰਹੀ। ਉਹਨਾਂ ਨੇ ਉਹੀ ਪਾਰਟੀ ਦੇ ਆਮ ਆਦਮੀ ਪਾਰਟੀ ਵਾਲੇ ਨਕਸ਼ੇ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਕੀਤੀ ਲੱਗਦੀ ਹੈ। ਉਹੀ ਮੁਫਤਖੋਰੀ ਵਾਲਾ ਐਲਾਨ ਹੈ ਜਿਹੜਾ ਬੀਬੀਆਂ ਨੂੰ ਪੈਸੇ ਦੇਣਾ ਜਾਂ ਹੋਰ ਕਈ ਸਹੂਲਤਾਂ ਨੇ ਮੁਫਤ ਦੇਣ ਦਾ ਐਲਾਨ ਕੀਤਾ। ਠੀਕ ਹੈ, ਸਿਹਤ ਸਹੂਲਤਾਂ ਨੇ ਜਿਹੜੀਆਂ ਉਹ ਮੁਫਤ ਮਿਲਣੀਆਂ ਚਾਹੀਦੀਆਂ ਵੀ ਨੇ, ਪਰ ਹੋਰ ਕੁਝ ਚੀਜ਼ਾਂ ਨੇ ਜਿਹੜੀਆਂ ਉਹ ਕਿੰਨੀਆਂ ਕੁ ਵਾਜਬ ਨੇ? ਕੀ ਲੱਗਦਾ ਕਿ ਆਮ ਆਦਮੀ ਪਾਰਟੀ ਵਾਲਾ ਹੀ Idea ਚੋਰੀ ਹੋਇਆ ਤੇ ਹਰਿਆਣੇ 'ਚ ਜਾ ਪਹੁੰਚਿਆ, ਹੌਲੀ ਹੌਲੀ ਕਿਤੇ ਪੂਰੇ ਦੇਸ਼ ਨੂੰ ਘੁਣ ਵਾਂਗੂ ਤਾਂ ਨਹੀਂ ਖਾਜੂ, ਆਰਥਿਕ ਪੱਖੋਂ ਕਮਜ਼ੋਰ ਨਹੀਂ ਕਰੂਗਾ ਇਹ?
ਪਰਵਿੰਦਰ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਅੱਜ ਮੁੱਦਾ ਲੈ ਕੇ ਆਏ ਹੋ, ਉਹ ਮੁੱਦਾ ਆਮ ਲੋਕਾਂ ਦੇ ਹਿੱਤ ਦਾ ਮੁੱਦਾ ਹੈਗਾ। ਅਜਿਹੇ ਮੁੱਦਿਆਂ ਤੇ ਆਮ ਕਰਕੇ ਚਰਚਾ ਬਹੁਤ ਘੱਟ ਹੁੰਦੀ ਆ, ਇਸ ਇਹਨਾਂ ਮੁੱਦੇ ਨੂੰ ਅਵੋਇਡ ਕੀਤਾ ਜਾਂਦਾ। ਆਮ ਤੌਰ ਤੇ ਚਰਚਾ ਹੁੰਦੀ ਆ ਕਿ ਕਿਹੜੇ ਲੀਡਰ ਨੇ ਕਿਹੜੇ ਲੀਡਰ ਨੂੰ ਕੀ ਕਹਿਤਾ, ਕਿਹੜੇ ਲੀਡਰ ਨੇ ਕਿੱਥੇ ਕਿਹੜਾ ਬਿਆਨ ਦਿੱਤਾ। ਆਮ ਤੌਰ ਤੇ ਚਰਚਾ ਜਿਹੜੀ ਪਿਛਲੇ ਦਿਨਾਂ ਦੀ ਰਹੀ ਹੈ। ਪਰ ਜਿਹੜਾ ਇਹ ਮੁੱਦਾ ਹੈਗਾ, ਇਹ ਮੁੱਦਾ ਸਾਡੇ ਅਜਿਹੇ ਸਿਸਟਮ ਦੇ ਨਾਲ ਜੁੜਿਆ ਹੋਇਆ ਜਿਹੜਾ ਸਵਾਲ ਪੁੱਛਦਾ, ਸਾਡੇ ਸਿਸਟਮ ਤੋਂ ਸਵਾਲ ਪੁੱਛਦਾ, ਸਾਡੀਆਂ ਪੋਲੀਟੀਕਲ ਪਾਰਟੀਆਂ ਤੋਂ ਸਵਾਲ ਪੁੱਛਦਾ। ਦੇਖੋ, ਮੁਫਤਖੋਰੀ ਦੀ ਜਦੋਂ ਕੋਈ ਇੱਕ ਪਾਰਟੀ ਵਾਅਦਾ ਕਰਦੇ, ਦੂਜੀ ਪਾਰਟੀ ਉਸ ਤੇ ਅਟੈਕ ਕਰਦੇ ਆ ਕਿ ਮੁਫਤਖੋਰੀ ਦੀ ਸਿਆਸਤ ਨੂੰ ਅੱਗੇ ਵਧਾ ਰਹੇ ਨੇ। ਦਰਅਸਲ ਹਰ ਇੱਕ ਸਰਕਾਰ, ਹਰ ਇੱਕ ਪਾਰਟੀ ਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਜਦੋਂ ਉਹ ਸੱਤਾ ਦੇ ਵਿੱਚ ਆਉਂਦੀ ਹੈ, ਸੱਤਾ ਤੋਂ ਪਹਿਲਾਂ ਜਦੋਂ ਵਾਅਦੇ ਕਰਦੀ ਹੈ, ਇੱਕ ਪ੍ਰੋਮਿਸ ਹੁੰਦੇ ਆ ਜਿਹਨੂੰ ਜਿਹਨੂੰ ਅਸੀਂ ਮੈਨੀਫੈਸਟੋ ਕਹਿੰਦੇ, ਜਿਹੜਾ ਲੀਗਲ ਡਾਕੂਮੈਂਟ ਹੈਗਾ। ਪਰ ਅੱਜ ਜੇਪੀ ਨੱਡਾ ਜਦੋਂ ਹਰਿਆਣਾ ਦੇ ਵਿੱਚ ਜਦੋਂ ਮੈਨੀਫੈਸਟੋ ਜਾਰੀ ਕਰ ਰਹੇ ਸੀ, ਉਹਨਾਂ ਨੇ ਇਸ ਲੀਗਲ ਡਾਕੂਮੈਂਟ ਦੀ ਪਰਿਭਾਸ਼ਾ ਹੀ ਬਦਲਤੀ। ਉਹ ਕਹਿ ਰਹੇ ਨੇ ਕਿ ਇੱਕ ਇਹ ਤੁਹਾਡਾ ਕੌਨਫੀਡੈਂਸ ਜਿਹੜਾ ਹੈਗਾ ਉਹ ਡਾਕੂਮੈਂਟ ਹੋਣਾ ਚਾਹੀਦਾ। ਕੌਨਫੀਡੈਂਸ ਜਿਹੜਾ ਹੈਗਾ ਤੁਹਾਡੇ ਵਾਅਦਿਆਂ ਦੇ ਵਿੱਚ ਹੋਣਾ ਚਾਹੀਦਾ, ਕਿ ਨਾ ਕਿ ਜਿਹੜਾ ਤੁਸੀਂ ਲੋਕਾਂ ਨੂੰ ਵਾਅਦਿਆਂ ਦੇ ਨਾਂ ਤੇ ਕਰਕੇ ਜਿਹੜਾ ਮੈਨੀਫੈਸਟੋ ਦਿੰਦੇ ਆ, ਉਹ ਤੁਹਾਡਾ ਪ੍ਰੋਮਿਸ ਹੁੰਦਾ ਹੈਗਾ। ਇਹ ਲੀਗਲ ਡਾਕੂਮੈਂਟ ਹੁੰਦਾ ਜਿਸ ਨੂੰ ਜੇਕਰ ਤੁਸੀਂ ਨਹੀਂ ਕਰੋਗੇ ਕੋਈ ਚੈਲੰਜ ਕਰ ਸਕਦਾ। ਹੁਣ ਕੋਈ ਵੀ ਦੇਖੋ, ਹੁਣ ਜਿਹੜਾ ਕਾਂਗਰਸ ਨੇ ਦਿੱਤਾ, ਇੱਥੇ ਕਾਂਗਰਸ ਨੇ ਕਿਹਾ ਕਿ ਅਸੀਂ ਸੱਤ ਵਾਅਦੇ ਸੱਤ ਇਰਾਦੇ ਲੈ ਕੇ ਆਏ ਹਾਂ। ਬੀਜੇਪੀ ਇਸ ਦੀ ਉਲਟ ਕਹਿ ਰਹੀ ਹੈ ਕਿ ਅਸੀਂ ਜਿਹੜਾ ਹੈਗਾ ਸੰਕਲਪ ਪੱਤਰ ਹੈਗਾ। ਮੈਨੀਫੈਸਟੋ ਸ਼ਬਦ ਹੀ ਹਟਾ ਦਿੱਤਾ ਸਾਰੀਆਂ ਪਾਰਟੀਆਂ ਨੇ ਹੌਲੀ ਹੌਲੀ ਕਰਕੇ ਕਿ ਇਹ ਕੱਲ੍ਹ ਨੂੰ ਕਿਤੇ ਕੋਰਟ ਦੇ ਵਿੱਚ ਚੈਲੰਜ ਨਾ ਬਣ ਜਾਵੇ। ਇਸੇ ਕਰਕੇ ਇੱਕ ਬਹੁਤ ਵੱਡੀ ਲੜਾਈ ਲੰਮੇ ਸਮੇਂ ਤੋਂ ਕੁਝ ਧਿਰਾਂ ਲੜ ਰਹੀਆਂ ਨੇ।
ਮੈਂ ਰਮਨ ਮਾਫੀ ਚਾਹੁੰਦਾ, ਟੋਕੂੰਗਾ। ਤੁਸੀਂ ਕੋਰਟ ਦੀ ਗੱਲ ਕੀਤੀ ਹੈ, ਮੁਫਤਖੋਰੀ ਦੀ ਗੱਲ ਕੀਤੀ ਹੈ, ਇੱਥੇ ਮੈਂ ਉਸੇ ਖਬਰ ਦਾ ਜ਼ਿਕਰ ਕਰੂੰ। ਤਾਜ਼ਾ ਰਿਪੋਰਟ ਹੈ, ਚੋਣਾਂ ਦੌਰਾਨ ਮੁਫਤ ਤੋਹਫਿਆਂ ਦਾ ਵਾਅਦਾ ਕਰਨ ਵਾਲੀਆਂ ਪਾਰਟੀਆਂ ਵਿਰੁੱਧ ਜੋ ਪਟੀਸ਼ਨਾਂ ਦਾਇਰ ਹੋਈਆਂ ਨੇ ਸੁਪਰੀਮ ਕੋਰਟ 'ਚ ਸੁਣਵਾਈ ਕਰਨ ਤੇ ਵਿਚਾਰ ਕਰੇਗਾ ਸੁਪਰੀਮ ਕੋਰਟ, ਇਹ ਕਿਹਾ ਗਿਆ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਹੈ ਕਿ ਇਹ ਮੁੱਦਾ ਬਹੁਤ ਮਹੱਤਵਪੂਰਨ ਹੈ, ਇਸ ਰੁਝਾਨ ਵਿਰੁੱਧ ਦਾਇਰ ਪਟੀਸ਼ਨਾਂ ਨੂੰ ਆਪਣੇ ਏਜੰਡੇ ਤੋਂ ਨਹੀਂ ਹਟਾਇਆ ਜਾ ਸਕਦਾ। ਯਾਨੀ ਕਿ ਸੁਪਰੀਮ ਕੋਰਟ ਵੀ ਇਸ ਮਾਮਲੇ ਤੇ ਹੁਣ ਸਖਤ ਹੋ ਸਕਦੀ ਹੈ।
ਬਿਲਕੁਲ ਪ੍ਰਵਿੰਦਰ, ਤੁਸੀਂ ਦੇਖੋ ਪੰਜਾਬ ਦੇ ਵਿੱਚ ਇਹ ਅੱਜ ਨਹੀਂ ਸ਼ੁਰੂ ਹੋਇਆ ਜਾਂ ਆਮ ਆਦਮੀ ਪਾਰਟੀ ਨਹੀਂ ਲੈ ਕੇ, ਇਹਦੀ ਸ਼ੁਰੂਆਤ ਉੱਨੀ ਸੌ ਛਿਆਨਵੇਂ ਦੇ ਵਿੱਚ ਹੋ ਗਈ ਸੀ, ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਔਰ ਬੀਜੇਪੀ ਨੇ ਜਦੋਂ ਅਲਾਈਅੰਸ ਦੀ ਸਰਕਾਰ ਬਣੀ ਸੀ ਤਾਂ ਉਹਨਾਂ ਨੇ ਆਪਣੇ ਪ੍ਰੋਮਿਸ ਕੀਤਾ ਸੀ ਕਿ ਕਿਸਾਨਾਂ ਦਾ ਜਿਹੜਾ ਉਦੋਂ ਮੁਫਤ ਬਿਜਲੀ ਜਿਹੜੀ ਕਿ ਮੋਟਰਾਂ ਮੋਟਰ ਕਨੈਕਸ਼ਨਾਂ ਤੇ ਅੱਜ ਤੱਕ ਉਹ ਜਿਹੜੀ ਮੁਹੱਈਆ ਹੈਗੀ। ਇਸ ਤੋਂ ਇਲਾਵਾ ਮਾਮਲੇ ਹੁੰਦੇ ਸੀ ਥੋੜ੍ਹੇ ਥੋੜ੍ਹੇ ਜ਼ਮੀਨਾਂ ਤੇ ਥੋੜ੍ਹਾ ਥੋੜ੍ਹਾ ਟੈਕਸ ਦੇ ਰੂਪ ਦੇ ਵਿੱਚ ਲੱਗਦੇ, ਲੰਬੜਦਾਰ ਇਕੱਠੇ ਕਰਦੇ ਸੀ, ਉਸ ਨੂੰ ਹਟਾਇਆ ਸੀ। ਤਾਂ ਜਿਹੜੇ ਇੱਕ ਮੈਂ ਜਿਹੜੀ ਪਿਛਲੇ ਨੂੰ ਥੋੜ੍ਹਾ ਜੋੜ ਕੇ ਨਾਲ ਚੱਲਾਂਗਾ, ਹਰ ਇੱਕ ਪਾਰਟੀ ਹਰ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕੋਈ ਆਪਣੇ ਦੇਸ਼ ਦੇ ਲੋਕਾਂ ਦਾ, ਆਪਣੇ ਸੂਬੇ ਦੇ ਲੋਕਾਂ ਦਾ ਜਿਹੜਾ ਸਮਾਜਿਕ ਹਾਲਾਤ ਨੇ, ਜਿਹੜਾ ਵਿੱਤੀ ਹਾਲਾਤ ਨੇ, ਉਸ ਨੂੰ ਥੋੜ੍ਹਾ ਜਿਹਾ ਉਹ ਮਜ਼ਬੂਤ ਕਰਨ। ਹੋ ਸਕਦਾ ਥੋੜ੍ਹਾ ਜਿਹਾ ਕਈ ਵਾਰੀ ਇਹ ਹੁੰਦਾ ਕਿ ਸਾਡਾ ਕੋਈ ਤਬਕਾ ਜਿਹੜਾ ਦੱਬਿਆ ਕੁਚਲਿਆ ਹੁੰਦਾ, ਉਸ ਕੋਲ ਉਨੀਆਂ ਸਿਹਤ ਸੇਵਾਵਾਂ ਨਹੀਂ ਹੁੰਦੀਆਂ, ਉਸ ਕੋਲ ਉਨੀਆਂ ਸਿੱਖਿਆ ਦਾ ਸਾਧਨ ਨਹੀਂ ਹੁੰਦੇ। ਹੋ ਸਕਦਾ ਕਿ ਉਹਨਾਂ ਨੂੰ ਮਿਆਰ ਉੱਚਾ ਚੁੱਕਣ ਦੇ ਲਈ, ਜਿਹਨੂੰ ਅਸੀਂ ਬੀ ਪੀ ਐਲ ਕਹਿ ਦਿੰਦੇ ਹਾਂ, ਬਲੋ ਪਾਵਰਟੀ ਲਾਈਨ ਵਾਲੇ ਜਿਹੜੇ ਪਰਿਵਾਰ ਹੁੰਦੇ ਨੇ, ਉਹਨਾਂ ਦਾ ਜੀਵਨ ਪੱਧਰ ਕਿਵੇਂ ਸੁਧਰੇ, ਉਸ ਲਈ ਇਹ ਕਦਮ ਉਠਾਉਣੇ ਸਰਕਾਰਾਂ ਦੇ ਲਈ ਲਾਜ਼ਮੀ ਹੁੰਦੇ ਨੇ। ਪਰ ਜਦੋਂ ਤੁਸੀਂ ਵਾਅਦਾ ਕਰਦੇ ਆ ਕਿ ਤੁਹਾਨੂੰ ਮੁਫਤ ਬਿਜਲੀ ਦੇ ਦਾਂਗੇ, ਤੁਹਾਨੂੰ ਘਰ ਬਣਾ ਕੇ ਦੇ ਦਾਂਗੇ, ਤੁਹਾਡੀਆਂ ਸਿਹਤ ਸਹੂਲਤਾਂ ਤੁਹਾਡੇ ਲਈ ਮੁਫਤ ਹੋਣਗੀਆਂ, ਤੁਹਾਡੇ ਲਈ ਰੁਜ਼ਗਾਰ ਜਿਹੜੀਆਂ ਸਿੱਖਿਆ ਦੀਆਂ ਸਹੂਲਤਾਂ ਮੁਫਤ ਹੋਣਗੀਆਂ, ਤਾਂ ਕੈਪਟਨ ਸਰਕਾਰ ਨੇ ਜਿਹੜੀ ਹੈਗੀ ਆ ਬੱਸ ਸਹੂਲਤ ਮੁਹੱਈਆ ਕਰਵਾਈ ਸੀ, ਫ੍ਰੀ ਦੀ ਕਰਵਾਈ ਸੀ।
ਬੀਬੀਆਂ ਦਾ ਆਧਾਰ ਕਾਰਡ।
ਹਾਂ, ਤੇ ਹਾਲੇ ਤੱਕ ਛੇ ਸੌ ਯੂਨਿਟ ਪੰਜਾਬ ਦੇ ਵਿੱਚ ਹੁਣ ਜਿਹੜੀ ਹੈਗੀ ਆ ਜਿਹੜੀ ਤੁਰ ਘੱਟ ਮਿਲਦੀ ਆ, ਤਾਂ ਉਹਨਾਂ ਤੋਂ ਬਿੱਲ ਨਹੀਂ ਲਾਈ ਜਾਂਦੇ। ਇਸ ਦੇ ਇਸ ਦੇ ਵਿੱਚ ਜਿਹੜੀਆਂ ਸਰਕਾਰਾਂ ਹੁੰਦੀਆਂ ਉਹਨਾਂ ਦੀ ਭਰਪਾਈ ਕਿੱਥੋਂ ਕਰਨੀ ਆ? ਇਹ ਵਾਧੂ ਬੋਝ ਟੈਕਸ ਦੇ ਰੂਪ ਵਿੱਚ ਲੋਕਾਂ ਤੇ ਮੜੇਗੀ। ਜਿਹੜੇ ਲੋਕ ਕਹਿੰਦੇ ਅਸੀਂ ਟੈਕਸ ਪੇਅਰ ਲੋਕ ਹੈਗੇ ਆ, ਉਹ ਕਹਿੰਦੇ ਸਾਨੂੰ ਉਸ ਦੀ ਸਹੂਲਤ ਦਿੱਤੀ ਜਾਵੇ ਨਾ, ਸਾਡੇ ਬਿਜ਼ਨਸ ਦੇ ਨਾਲ ਲੱਗਦੀ ਸਹੂਲਤ ਤੁਸੀਂ ਦੇ ਰਹੇ ਆਮ ਲੋਕਾਂ ਨੂੰ ਤੇ ਭਰਪਾਈ ਤੁਸੀਂ ਸਾਡੇ ਤੋਂ ਕਰੋਗੇ, ਉੱਥੇ ਵੀ ਇੱਕ ਖਿਲਾਫ ਪੈਦਾ, ਨਾਰਾਜ਼ਗੀ ਪੈਦਾ ਹੁੰਦੀ ਆ। ਤਾਂ ਸਰਕਾਰਾਂ ਦੀ ਜ਼ਿੰਮੇਵਾਰੀ ਬੇਸ਼ੱਕ ਇਹ ਬਣਦੀ ਹੈ ਕਿ ਆਮ ਲੋਕਾਂ ਦਾ ਜੀਵਨ ਪੱਧਰ ਉੱਚਾ ਕਰਨ ਦੇ ਲਈ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਰਿਆਇਤ ਦਿੱਤੀ ਜਾਵੇ, ਇਹ ਇਸ ਨੂੰ ਆਪਣਾ ਪੋਲੀਟੀਕਲ ਮਫਾਦ ਲਈ ਨਾ ਵਰਤਣ, ਪਰ ਦੂਜੇ ਪਾਸੇ ਜਿਹੜੇ ਟੈਕਸ ਪੇਅਰ ਲੋਕ ਹੈਗੇ ਨੇ ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ।
ਰਮਨ, ਇੱਥੇ ਬੀਬੀਆਂ ਦੀ ਮੈਂ ਗੱਲ ਕਰੂੰਗਾ।
ਵਿਦੇਸ਼ਾਂ ਦੀ ਗੱਲ ਕਰਦੇ ਹਾਂ, ਸਾਡੇ ਪੰਜਾਬੀ ਬਾਹਰ ਮੁਲਕ ਜਾਂਦੇ ਨੇ, ਉਹ ਕਹਿੰਦੇ ਨੇ ਕਿ ਉੱਥੇ ਸਹੂਲਤਾਂ ਬਹੁਤ ਨੇ, ਬੱਚਿਆਂ ਨੂੰ ਪੈਨਸ਼ਨ ਲੱਗ ਜਾਂਦੀ ਹੈ ਜਦੋਂ ਤੱਕ ਅਠਾਰਾਂ ਸਾਲ ਦੇ ਨਹੀਂ ਹੁੰਦੇ, ਬੀਬੀਆਂ ਨੂੰ ਜਾਂ ਬਜ਼ੁਰਗਾਂ ਨੂੰ ਖਾਸ ਤੌਰ ਤੇ ਪੈਨਸ਼ਨ ਲੱਗਦੀ ਹੈ ਤਾਂ ਜੋ ਉਹਨਾਂ ਦਾ ਗੁਜ਼ਾਰਾ ਹੁੰਦਾ ਰਹੇ, ਗੁਜ਼ਾਰਾ ਭੱਤਾ ਮਿਲਦਾ ਹੈ।
ਹੂੰ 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 ਹੂੰ
ਕੀ ਇਹ ਉਸ ਭੱਤੇ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ? ਉਸ ਤਰ੍ਹਾਂ ਦੀ ਸਹੂਲਤ ਨਾਲ ਕਿਉਂ ਨਹੀਂ ਜੋੜ ਕੇ ਦੇਖਿਆ ਜਾ ਰਿਹਾ? ਭਾਰਤ ਦੇ ਵਿੱਚ ਜੋ ਇਸ ਤਰ੍ਹਾਂ ਦੀ ਮੁਫਤ ਜਿਹੜੀ ਕਹਿ ਦਿੱਤੀ ਜਾਂਦੀ ਹੈ ਸਹੂਲਤ, ਉਸ ਚੀਜ਼ ਨਾਲ ਕਿਉਂ ਨਹੀਂ ਜੋੜ ਕੇ ਦੇਖਿਆ ਜਾ ਰਿਹਾ?
ਪਰਵਿੰਦਰ, ਅੱਜ ਦੇਸ਼ ਦੇ ਵਿੱਚ ਅਰਬਾਂ ਖਰਬਾਂ ਦਾ ਟੈਕਸ ਚੋਰੀ ਦਾ ਮਾਮਲਾ ਹੈਗਾ।
ਹੂੰ
ਬਹੁਤ ਸਾਰੇ ਅਜਿਹੇ ਮਾਮਲਿਆਂ ਦੇ ਵਿੱਚ ਦੇਖੋ ਜਿੱਥੇ ਟੈਕਸ ਨੂੰ ਲੁਕਾਉਣ ਦੀ ਖਾਤਰ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾਂਦੇ ਨੇ। ਜੇਕਰ ਤੁਸੀਂ ਅਮਰੀਕਾ ਦੀ ਗੱਲ, ਮੈਂ ਯੂਰਪ ਦੀ ਗੱਲ ਕਰ ਲਾਂ ਪੂਰੇ ਦੀ, ਯੂਰਪ ਤੋਂ ਬਾਅਦ ਦੂਸਰੀਆਂ ਕੰਟਰੀਆਂ ਦੀ ਗੱਲ ਕਰ ਲਈਏ ਅਸੀਂ, ਉੱਥੇ ਇੱਕ ਬੜੀ ਸਲੈਬ ਕਲੀਅਰ ਹੈਗੀ ਆ।
ਹੂੰ
ਉੱਥੇ ਤੁਹਾਨੂੰ ਰੁਜ਼ਗਾਰ ਦੇ ਘੰਟੇ, ਰੁਜ਼ਗਾਰ ਦੇ ਤੁਹਾਡੀ ਉਹ ਰੁਜ਼ਗਾਰ ਦੇ ਹਿਸਾਬ ਨਾਲ ਇਹ ਜਿਹੜੀ ਹੈਗੀ ਉਹ ਨਿਰਧਾਰਤ ਹੁੰਦੀ ਹੈ। ਇਸੇ ਕਰਕੇ ਉਹਨਾਂ ਦੇ ਟੈਕਸ ਜਾਂਦੇ ਆ। ਉਹ ਸਰਕਾਰ ਆਪਣੇ ਉਸ ਲਏ ਗਏ ਟੈਕਸ ਦੇ ਵਿੱਚੋਂ ਆਮ ਲੋਕਾਂ ਦੇ ਜੀਵਨ ਪੱਧਰ ਉੱਚਾ ਕਰਨ ਦੇ ਲਈ ਉਸ ਨੂੰ ਆਮ ਲੋਕਾਂ 'ਤੇ ਵਰਤੇ।
ਹੂੰ
ਹਾਲੇ ਤੱਕ ਸਾਡੀ ਦੇਸ਼ ਨੂੰ ਆਜ਼ਾਦ ਹੋਇਆਂ ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਕਿੰਨਾ ਸਮਾਂ ਹੋ ਗਿਆ, ਲੜਾਈ ਤਾਂ ਅੱਜ ਵੀ ਅਸੀਂ ਗਲੀਆਂ ਨਾਲੀਆਂ 'ਤੇ ਲੜ ਰਹੇ ਹਾਂ।
ਹੂੰ
ਅੱਜ ਵੀ ਸਾਡੀਆਂ ਪਿਛਲੇ ਇੱਕ ਵੀਡੀਓ ਆਈ ਕਿ ਫਲਾਨੀ ਸਰਕਾਰ ਦੇ ਬੰਦੇ ਨੇ, ਸੱਤਾਧਰ ਦੇ ਬੰਦੇ ਨੇ ਸਾਡੀ ਗਲੀ ਰੁਕਾਤੀ। ਹਾਲੇ ਵੀ ਅਸੀਂ ਤਾਂ ਜਿਹੜੀ ਹੈਗਾ ਟੋਇਲਟ ਜਿਹੜੀ ਹੈ ਸਕੀਮ ਆਈ ਕਿ ਸਵੱਛ ਭਾਰਤ ਦੀ ਸਕੀਮ ਹਲੇ ਅਸੀਂ ਦੇਸ਼ ਦੇ ਵਿੱਚ ਅਜਿਹੇ ਸੂਬੇ ਨੇ ਜਿੱਥੇ ਘਰ ਦੇ ਵਿੱਚ ਪਖਾਨੇ ਤੱਕ ਨਹੀਂ ਬਣੇ।
ਹੂੰ
ਤੁਸੀਂ ਕਹਿੰਦੇ ਕੋਈ ਇਹੋ ਜਿਹਾ ਪੱਧਰ ਬਣੇ ਕਿ ਲੋਕਾਂ ਨੂੰ ਸੱਠ ਸਾਲ ਤੋਂ ਬਾਅਦ ਜਾਂ ਅਠਾਰਾਂ ਸਾਲ ਤੋਂ ਘੱਟ ਵਾਲੇ ਬੱਚਿਆਂ ਨੂੰ ਤੁਸੀਂ ਆਪਣੀ ਜ਼ਿੰਮੇਵਾਰੀ ਦੇ ਤੌਰ 'ਤੇ ਸਰਕਾਰ ਅਡੋਪਟ ਕਰੇ, ਤਾਂ ਸਾਡੇ ਸਿਸਟਮ ਦੇ ਵਿੱਚ ਕਲੈਪਸ ਕਿਤੇ ਨਾ ਕਿਤੇ ਹੈਗੇ ਨੇ। ਇੱਕੋਦਮ ਇਹ ਕੋਈ ਜਾਦੂ ਦੀ ਛੜੀ ਕਿਸੇ ਲੀਡਰ ਦੇ ਕੋਲ ਜਾਂ ਕਿਸੇ ਪਾਰਟੀ ਦੇ ਕੋਲ ਨਹੀਂ ਹੈਗੀ ਤੇ ਇੱਕੋਦਮ ਚੱਕ ਲਈਗੀ। ਪਰ ਜਿੱਥੇ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰ ਰਹੇ ਹਾਂ ਜਾਂ ਮੁਫਤ ਅਸੀਂ ਕਹਿੰਦੇ Idea ਚੋਰੀ ਹੈ, ਜਿੱਥੋਂ ਅਸੀਂ ਅੱਜ ਪ੍ਰੋਗਰਾਮ ਦਾ ਨਾਂ ਹੀ Idea ਚੋਰੀ ਰੱਖਿਆ, ਤਾਂ ਆਮ ਆਦਮੀ ਪਾਰਟੀ ਨੇ ਜਦੋਂ ਪੰਜਾਬ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਆਪਣਾ ਕੰਪੇਨ ਸ਼ੁਰੂ ਕੀਤਾ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਗਰੰਟੀਆਂ ਦਿੰਦੇ ਹਾਂ। ਗਰੰਟੀਆਂ ਦੇ ਰੂਪ ਦੇ ਵਿੱਚ ਪ੍ਰੋਮਿਸ ਕੀਤੇ ਸੀ, ਉਹਨਾਂ ਦੇ ਵਿੱਚ ਮੁਫਤ ਬਿਜਲੀ ਦੀ ਵੀ ਸੀ, ਛੇ ਸੌ ਯੂਨਿਟ ਦੀ ਗੱਲ ਸੀ। ਉਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਅਸੀਂ ਸਿਹਤ ਸਹੂਲਤਾਂ ਦੇਵਾਂਗੇ, ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਬਣੇ। ਤਾਂ ਉਸ ਸਮੇਂ ਪ੍ਰਤਾਪ ਸਿੰਘ ਬਾਜਵਾ ਹੋਣ ਚਾਹੇ ਦਿੱਲੀ ਦੀ ਹੋਰ ਸੀਨੀਅਰ ਲੀਡਰਸ਼ਿਪ ਹੋਵੇ, ਚਾਹੇ ਬੀਜੇਪੀ ਦੀ ਲੀਡਰਸ਼ਿਪ ਹੋਵੇ, ਤਾਂ ਹੁਣ ਤਾਂ ਬੇਸ਼ੱਕ ਸੁਨੀਲ ਜਾਖੜ ਬੀਜੇਪੀ ਦਾ ਹਿੱਸਾ ਨੇ, ਉਸ ਵੇਲੇ ਜਿਹੜੇ ਹੈਗੇ ਨੇ ਕਾਂਗਰਸ ਦਾ ਹਿੱਸਾ ਸੀ। ਇਹਨਾਂ ਨੇ ਬੜੇ ਤੰਜ ਕਸੇ ਉਸ ਵੇਲੇ ਕਿ ਤੁਸੀਂ ਮੁਫਤਖੋਰੀ ਦੀ ਸਿਆਸਤ ਨੂੰ ਅੱਗੇ ਵਧਾ ਰਹੇ ਹੋ। ਤਾਂ ਜਿਹੜੀ ਉਸ ਵੇਲੇ ਦੀ ਅਕਾਲੀ ਦਲ ਸੀ, ਅਕਾਲੀ ਦਲ ਇਸੇ ਕਾਂਗਰਸ ਨੂੰ ਘੇਰਦੀ ਸੀ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਜਿਸ ਨੇ ਕਿਹਾ ਸੀ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ। ਇਹ ਪ੍ਰੋਮਿਸ ਕੈਪਟਨ ਵੱਲੋਂ ਕੀਤਾ ਗਿਆ ਸੀ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ। ਇਸ ਤੋਂ ਬਾਅਦ ਇੱਕ ਪ੍ਰੋਮਿਸ ਕੀਤਾ ਸੀ ਕਿ ਅਸੀਂ ਨਸ਼ਾ ਮੁਕਤ ਪੰਜਾਬ ਨੂੰ ਚਾਰ ਹਫ਼ਤੇ ਦੇ ਵਿੱਚ ਕਰ ਦਾਂਗੇ। ਕੈਪਟਨ ਨੇ ਚੱਕੀ ਸਹੁੰ ਤੇ ਫਸਲ ਦੀ ਪੂਰੀ ਰਕਮ ਵਾਲਾ ਵੀ ਜਿਹੜਾ ਹੈਗਾ ਇਸ ਨੇ ਵਾਅਦਾ ਕੀਤਾ ਸੀ। ਤਮਾਮ ਕਰਜ਼ ਮਾਫੀ ਦਾ ਵਾਅਦਾ ਕੀਤਾ ਸੀ ਕਿ ਤੁਹਾਡਾ ਸ਼ਾਹੂਕਾਰਾਂ ਦਾ ਕਰਜ਼, ਤੁਹਾਡਾ ਸਹਿਕਾਰੀ ਬੈਂਕਾਂ ਦਾ ਕਰਜ਼ ਮਾਫ ਹੋ ਜਾਵੇਗਾ। ਕਿੰਨਾ ਕੁ ਹੋਇਆ, ਕਦੋਂ ਹੋਇਆ, ਕਿਹਦਾ ਹੋਇਆ, ਇਹ ਬਹੁਤ ਵੱਡੇ ਸਵਾਲ ਨੇ। ਘਰ ਘਰ ਨੌਕਰੀ ਕਿਹਨੂੰ ਮਿਲੀ, ਕਦੋਂ ਮਿਲੀ, ਕਿਹੜੀ ਕੁਆਲੀਫਿਕੇਸ਼ਨ ਨਾਲ ਨੂੰ ਮਿਲੀ, ਕਿਹੜੇ ਪਰਿਵਾਰਾਂ ਦੇ ਵਿੱਚ ਮਿਲੀ, ਕਿਹੜੇ ਸ਼ਹਿਰੀ ਖੇਤਰ 'ਚ ਮਿਲੀ, ਕਿੰਨੇ ਪੇਂਡੂ ਖੇਤਰ ਦੇ ਵਿੱਚ ਮਿਲੀ, ਕਾਂਗਰਸ ਕੋਲ ਕੋਈ ਜਵਾਬ ਨਹੀਂ ਹੈ ਇਸ ਗੱਲ ਦਾ। ਉਹ ਸਾਰਾ ਕੈਪਟਨ ਅਮਰਿੰਦਰ ਤੇ ਪਾ ਰਿਹਾ ਕਿ ਜੀ ਕੈਪਟਨ ਦੇ ਪ੍ਰੋਮਿਸ ਸੀ, ਕਾਂਗਰਸ ਦੇ ਪ੍ਰੋਮਿਸ ਨਹੀਂ, ਕਿ ਕੈਪਟਨ ਉਸ ਵੇਲੇ ਕਾਂਗਰਸ ਤੋਂ ਬਾਹਰ ਸੀ। ਇਹ ਬਹੁਤ ਵੱਡੇ ਸਵਾਲ ਨੇ। ਜਿਹੜਾ ਹੁਣ ਬੀਜੇਪੀ ਜਾਂ ਕਾਂਗਰਸ ਨੇ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਕਹਿ ਲਈਏ, ਆਮ ਆਦਮੀ ਪਾਰਟੀ ਦਾ ਗਰੰਟੀ ਵਾਲਾ ਪੱਤਰ ਕਹਿ ਲਈਏ, ਹੂਬਹੂ ਜਿਹੜਾ ਹੈਗਾ ਹਰਿਆਣਾ ਦੇ ਵਿੱਚ ਲਾਗੂ ਜਾਂ ਹਰਿਆਣਾ ਦੇ ਵਿੱਚ ਪ੍ਰੋਮਿਸ ਦੇ ਰੂਪ ਦੇ ਵਿੱਚ ਲੈ ਕੇ ਆਏ ਨੇ, ਉਹ ਸਾਰਾ ਸਟਰਕਚਰ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵਾਅਦਾ ਕੀਤਾ। ਹਾਲਾਂਕਿ ਇੱਕ ਹਜ਼ਾਰ ਰੁਪਇਆ ਪੈਨਸ਼ਨ ਇੱਥੇ ਵੀ ਨਹੀਂ ਹਾਲੇ ਤੱਕ ਦਿੱਤੀ ਗਈ, ਉਹਦਾ ਵੀ ਰੌਲਾ ਚੱਲੀ ਜਾਂਦਾ, ਅਗਲੇ ਮਹੀਨੇ ਜਾਂ ਅਗਲੇ ਸਾਲ ਕਹਿ ਰਹੇ ਵੀ ਦਸੰਬਰ ਤੋਂ ਮਿਲ ਜਾਵੇਗੀ।
ਬਿਲਕੁਲ।
ਜਦੋਂ ਤੁਸੀਂ ਇੱਕੀ ਸੌ ਕਹਿ ਦੋਗੇ ਵੀ ਤੁਹਾਨੂੰ ਪੈਨਸ਼ਨ ਹਰ ਬੀਬੀ ਨੂੰ ਮਿਲੂਗੀ, ਜਦੋਂ ਤੁਸੀਂ ਕਾਂਗਰਸ ਕਰੀਏ ਦੋ ਹਜ਼ਾਰ, ਅੱਜ ਬੀਜੇਪੀ ਕਹਿੰਦੇ ਨੇ ਇਸ ਤੇ ਇੱਕੀ ਸੌ ਦੇਵਾਂਗੇ। ਸਿਲੰਡਰ ਜਿਹੜੇ ਹੈਗੇ ਘਰੇਲੂ ਗੈਸ ਸਿਲੰਡਰ ਹੈਗੇ ਆ,
ਕਿਤੇ ਕਿਤੇ ਰਮਨ, ਇਨਸਿਕਿਉਰਿਟੀ ਤਾਂ ਨਹੀਂ ਹੋ ਰਹੀ ਬੀਜੇਪੀ ਤੇ ਕਾਂਗਰਸ ਨੂੰ ਕਿ ਜਿਵੇਂ ਦੀਆਂ ਮੁਫਤਖੋਰੀ ਦੀਆਂ ਸਹੂਲਤਾਂ ਦੇ ਕੇ ਪੰਜਾਬ ਦੇ ਵਿੱਚ ਇੱਕੋ ਦਮ ਆਮ ਆਦਮੀ ਪਾਰਟੀ ਛਾ ਗਈ, ਬਾਨਵੇਂ ਵਿਧਾਇਕ ਲੈ ਗਈ, ਕਿਤੇ ਉਹ ਇਨਸਿਕਿਉਰਿਟੀ ਤਾਂ ਨਹੀਂ ਲੱਗ ਰਹੀ ਉਹਨਾਂ ਨੂੰ ਕਿ ਆਮ ਆਦਮੀ ਪਾਰਟੀ ਹਰਿਆਣੇ 'ਚ ਵੀ ਇਸ ਤਰ੍ਹਾਂ ਦਾ ਕੁਛ ਨਾ ਕਰ ਜਾਵੇ, ਕਿਉਂਕਿ ਵੀ ਪੰਜਾਬ ਦੀ ਹੱਦ ਨਾਲ ਲੱਗਦੀ ਹੈ, ਉਧਰੋਂ ਦਿੱਲੀ ਦੀ ਹਰਿਆਣਾ ਨਾਲ ਹੱਦ ਨਾਲ ਲੱਗਦੀ ਹੈ।
ਹੂੰ ਬਾਨਵੇਂ ਵਿਧਾਇਕ ਆਏ, ਹਾਂ ਹੂੰ ਔਰ ਦਿੱਲੀ ਦੇ ਹੂੰ
ਲੋਕਾਂ ਦੇ ਵਿੱਚ ਚਰ ਲੋਕਾਂ 'ਚ ਚਰਚਾ ਤਾਂ ਛਿੜਦੀ ਹੈ ਨਾ ਵੀ ਭਾਈ ਉਹਨਾਂ ਦੇ ਘਰੇ ਤਾਂ ਤਿੰਨ ਸੌ ਯੂਨਿਟ ਮਾਫ ਹੈ, ਪੰਜਾਬ ਵਾਲਿਆਂ ਦੇ ਘਰੇ ਇੱਧਰ ਨਾਲ ਪਿੰਡ ਲੱਗਦੇ ਨੇ ਹਰਿਆਣੇ ਦੇ, ਉਧਰੋਂ ਦਿੱਲੀ ਦੇ ਨਾਲ ਹਰਿਆਣਾ ਲੱਗਦਾ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੋਂ ਡਰੀ ਤਾਂ ਨਹੀਂ ਹੋਈ ਬੀਜੇਪੀ ਜਾਂ ਫਿਰ ਆ ਕਾਂਗਰਸ?
ਹਾਂ ਹੂੰ ਨਹੀਂ ਡਰੀ ਨਹੀਂ, ਇਹਨੂੰ ਇਹ ਕਹਿੰਦੇ ਆ ਲਾਲਚ, ਲਾਲਚ ਵਸ ਜਿਹੜਾ ਕੁਝ ਵੀ ਕਰਨਾ, ਕੁਝ ਵੀ ਹੋ ਜਾਵੇ ਅਸੀਂ ਸੱਤਾ ਲੈ ਕੇ ਆਉਣੀ, ਕਿਉਂਕਿ ਕਾਂਗਰਸ ਦਸ ਸਾਲ ਹੋ ਗਏ ਸੱਤਾ ਤੋਂ ਦੂਰ ਆ ਹਰਿਆਣੇ ਦੇ ਵਿੱਚ।
ਹੂੰ
ਹਰਿਆਣਾ ਰਸਤਾ ਖੁੱਲੇਗਾ ਦਿੱਲੀ ਦੇ ਲਈ, ਦਿੱਲੀ ਰਸਤਾ ਖੁੱਲੇਗੀ ਓਵਰਆਲ। ਜਦੋਂ ਹੁਣ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਹੋ ਰਹੀ ਆ ਤਾਂ ਸਾਰੀਆਂ ਪਾਰਟੀਆਂ ਦੇ ਸਾਹਮਣੇ ਦਾਅ ਪੇਚ ਇਹ ਹੈ ਕਿ ਜੇਕਰ ਅਸੀਂ ਹਰਿਆਣਾ ਦੇ ਵਿੱਚੋਂ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹਿ ਗਏ ਤਾਂ ਇਹ ਕਹਿਣ ਦੇ ਕਾਮਯਾਬ ਰਹਿ ਜਾਣਗੇ। ਕਾਂਗਰਸ ਕਹੇਗੀ ਦੇਖੋ ਜੀ ਰਾਹੁਲ ਗਾਂਧੀ ਜਿਹੜਾ ਸੰਕਲਪ ਲੈ ਕੇ ਚੱਲੇ ਨੇ, ਰਾਹੁਲ ਗਾਂਧੀ ਜਿਹੜੀ ਸੋਚ ਲੈ ਕੇ ਚੱਲੇ ਨੇ, ਰਾਹੁਲ ਗਾਂਧੀ ਜਿਹੜੀ ਨੈਸ਼ਨਲ ਪੋਲਿਟਿਕਸ ਲੈ ਕੇ ਚੱਲੇ ਨੇ, ਰਾਹੁਲ ਗਾਂਧੀ ਜਿਹੜੇ ਕਹਿ ਰਹੇ ਨੇ ਕਿ ਮਤਲਬ ਜਿਹੜੀ ਹੈਗੀ ਜਨਗਣਨਾ ਜਾਂ ਜਿਹੜਾ ਹੁਣ ਜਾਤੀ ਜਨਗਣਨਾ ਨਾਲ ਮੁੱਦਾ ਛੇੜਿਆ ਜਾਂ ਨੇਸ਼ਨ ਆਫ ਸਟੇਟ ਦੀ ਗੱਲ ਕਰ ਰਹੇ ਨੇ ਜੀ, ਜਨਤਾ ਨੇ ਉਸ ਤੇ ਮੋਹਰ ਲਗਾਤੀ।
ਹੂੰ ਜਾਤੀ ਜਨਗਣਨਾ।
ਬੀਜੇਪੀ ਦੀ ਰਾਜਨੀਤੀ ਨੂੰ, ਨਰਿੰਦਰ ਮੋਦੀ ਰਾਜਨੀਤੀ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ। ਬੀਜੇਪੀ ਜਿੱਥੇ ਪਹਿਲਾਂ ਸੈਂਟਰ ਦੇ ਵਿੱਚ ਆਪਣੇ ਦਮ ਤੇ ਨਹੀਂ ਸਰਕਾਰ ਬਣਾਈ ਬਣਾ ਪਈ, ਤੇ ਹੁਣ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੂੰ ਲੋਕਾਂ ਨੇ ਚੱਲਦਾ ਕਰਤਾ। ਤਾਂ ਇਹ ਹੈਗਾ ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕਰਨ ਦਾ ਤਰੀਕਾ। ਦੂਜੇ ਪਾਸੇ ਬੀਜੇਪੀ ਕਹੇਗੀ ਜੇਕਰ ਤੀਜੀ ਵਾਰ ਬਣ ਗਈ ਤਾਂ ਸਾਡੇ ਮੋਹਰ ਲੱਗ ਜਾਵੇਗੀ ਕਿ ਦੇਖੋ ਜੀ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਲੋਕ ਕਬੂਲ ਕਰ ਰਹੇ ਨੇ। ਹਰਿਆਣਾ ਦੇ ਵਿੱਚ ਜਿੱਥੇ ਸਭ ਤੋਂ ਵੱਧ ਕਿਸਾਨਾਂ ਦਾ ਵਿਰੋਧ ਹੋਇਆ, ਕਿਸਾਨਾਂ ਵੱਲੋਂ ਬੀਜੇਪੀ ਨੇ ਵਿਰੋਧ ਕੀਤਾ, ਜਿੱਥੇ ਐਸਕੇਐਮ ਵੱਲੋਂ ਬੀਜੇਪੀ ਦੇ ਤਮਾਮ ਹਰ ਪੱਧਰ ਤੇ ਵਿਰੋਧ ਦਾ ਐਲਾਨ ਕੀਤਾ ਗਿਆ, ਇਸ ਦੇ ਬਾਵਜੂਦ ਜਿਹੜੀ ਹੈਗੀ ਆ ਬੀਜੇਪੀ ਸਰਕਾਰ ਬਣਾਉਣ ਦੇ ਵਿੱਚ ਹਰਿਆਣਾ ਦੇ ਵਿੱਚ ਕਾਮਯਾਬ ਰਹੀ। ਤੇ ਇਸੇ ਤਰ੍ਹਾਂ ਤੇ ਆਮ ਆਦਮੀ ਪਾਰਟੀ ਕਹੇ ਕਿ ਜੇਕਰ ਅਸੀਂ ਗੁਆਂਢੀ ਸੂਬੇ ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕ ਲੈ ਕੇ ਆਏ ਤੇ ਹਰਿਆਣਾ ਦੇ ਵਿੱਚ ਜਿਹੜਾ ਅਰਵਿੰਦ ਕੇਜਰੀਵਾਲ ਵੱਲੋਂ ਅਸਤੀਫਾ ਦਿੱਤਾ ਗਿਆ ਸੀ ਕੇਜਰੀਵਾਲ ਸਾਹਿਬ ਵੱਲੋਂ, ਦੇਖੋ ਉਹਦਾ ਅਸਰ ਪਿਆ ਕਿ ਅੱਜ ਹਰਿਆਣਾ ਦੇ ਵਿੱਚ ਬਦਲਾਅ ਦੇ ਰੂਪ ਵਿੱਚ ਤੀਜੀ ਪਾਰਟੀ ਨੂੰ ਚੁਣ ਲਿਆ। ਤੇ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਇਸ ਤੋਂ ਬਾਅਦ ਇਹ ਇਲੈਕਸ਼ਨ ਤੋਂ ਬਾਅਦ ਹੋਣ ਵਾਲੀਆਂ। ਜਿਹੜਾ ਅਸੀਂ ਮੁੜ ਉਸੇ ਗੱਲ ਤੇ ਆਉਣੇ ਆ ਕਿ ਇਹ ਪ੍ਰੋਮਿਸ ਜਦੋਂ ਤੁਸੀਂ ਕਰਦੇ ਹੋ, ਜਦੋਂ ਨਹੀਂ ਪੂਰੇ ਕਰਦੇ ਤੁਸੀਂ, ਹਾਂ ਮੈਂ ਪ੍ਰੋਮਿਸ ਕੀਤਾ, ਮੈਂ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਿਹਾ, ਜਦੋਂ ਉਹ ਮੈਂ ਪ੍ਰੋਮਿਸ ਫੁੱਲਫਿਲ ਨਹੀਂ ਕੀਤੇ ਹੰਡਰਡ ਹੰਡਰਡ ਪਰਸੈਂਟ, ਤਾਂ ਤੁਹਾਨੂੰ ਉਹਦੇ ਪੈਨਲਟੀ ਦੇ ਰੂਪ ਵਿੱਚ ਕੀ ਤੁਹਾਨੂੰ ਸਜ਼ਾ ਹੋਣੀ ਚਾਹੀਦੀ ਆ? ਕਿ ਤੁਸੀਂ ਉਸ ਨੂੰ ਇੱਕ ਲੀਡਰ ਦੀ ਰਿਸਪੌਂਸਿਬਿਲਟੀ ਫਿਕਸ ਕਰ ਦਿਓਗੇ ਉੱਥੇ ਜੀ ਸਾਡਾ ਤਾਂ ਉਸ ਵੇਲੇ ਪ੍ਰਦੇਸ਼ ਪ੍ਰਧਾਨ ਫਲਾਨਾ ਸੀ, ਉਹਨੇ ਵਾਅਦਾ ਕੀਤਾ ਸੀ, ਹੁਣ ਉਹ ਜੀ ਫਲਾਨੀ ਪਾਰਟੀ ਬਦਲ ਗਿਆ। ਪੰਜਾਬ ਵਿੱਚ ਹੋਇਆ ਨਾ, ਸੁਨੀਲ ਜਾਖੜ ਪਾਰਟੀ ਬਦਲ ਗਏ, ਕੈਪਟਨ ਅਮਰਿੰਦਰ ਸਿੰਘ ਪਾਰਟੀ ਬਦਲ ਗਏ, ਬਹੁਤ ਸਾਰੀ ਅੱਧੀ ਲੀਡਰਸ਼ਿਪ ਤਾਂ ਕਾਂਗਰਸ ਦੀ ਬੀਜੇਪੀ ਦੇ ਵਿੱਚੋਂ ਚੱਕਰ ਖਾ ਕੇ ਵਾਪਸ ਆ ਗਈ, ਤਾਂ ਉਦੋਂ ਫਿਰ ਤੁਸੀਂ ਜਿਹੜੇ ਛੱਡ ਕੇ ਲੀਡਰ ਉਹਨਾਂ ਤੇ ਰਿਸਪੌਂਸਿਬਿਲਟੀ ਫਿਕਸ ਕਰੋਗੇ।
ਬਿਲਕੁਲ।
ਤਾਂ ਆਮ ਲੋਕਾਂ ਦੇ ਲਈ ਇਹ ਵਾਅਦੇ ਜਿਹੜੇ ਹੁੰਦੇ ਨੇ, ਉਹ ਦੇਖਦੇ ਨੇ ਕਿ ਸਾਨੂੰ ਸਭ ਤੋਂ ਵੱਧ ਜਿਹੜਾ ਹੈਗਾ ਕਿਹਨੇ ਵੱਡੇ ਤੇ ਕਿਹਨੇ ਵੱਧ ਵਾਅਦੇ ਕੀਤੇ ਨੇ। ਚਲੋ ਉਹ ਕਹਿੰਦੇ ਜੇ ਕਿਸੇ ਨੇ ਸੌ ਕੀਤੇ ਪੰਜਾਹ ਤਾਂ ਪੂਰੇ ਕਰੂ।
ਹੂੰ
ਜਿਹਨੇ ਕੀਤੀ ਦਸ ਆ ਉਹ ਤੇ ਵਿਸ਼ਵਾਸ ਹੀ ਨਹੀਂ ਕਰਦਾ ਕੋਈ, ਚਾਹੇ ਦਸ ਦੇ ਵਿੱਚੋਂ ਦਸ ਹੀ ਪਕਾਉਣ ਵਾਲਾ ਹੋਵੇ, ਉਹ ਕਹਿੰਦੇ ਇਹਨੇ ਤਾਂ ਯਾਰ ਦਸ ਹੀ ਕੀਤੇ ਆ, ਇਹਦੇ ਵੱਲ ਕੀ ਜਾਣਾ, ਸੌ ਵਾਲੇ ਵੱਲ ਚੱਲੋ।
ਹੂੰ
ਤੇ ਰਾਜਨੀਤੀ ਬਦਲਦੀ ਹੈ ਨਾ, ਰਾਜਨੀਤਿਕ ਸਟੈਂਡਰਡ ਇੰਨਾ ਡਾਊਨ ਹੋ ਗਿਆ, ਰਾਜਨੀਤਿਕ ਲੋਕਾਂ ਦਾ ਮਿਆਰ ਇੰਨਾ ਸਟੈਂਡਰਡ ਡਾਊਨ ਹੋ ਗਿਆ ਕਿ ਜਿਹਨੂੰ ਟਿਕਟ ਨਹੀਂ ਮਿਲੀ ਉਹ ਦੂਜੀ ਪਾਰਟੀ ਚਲਾ ਜਾਂਦਾ। ਜਿਹੜਾ ਹੁਣ ਇੱਥੇ ਅੱਜ ਵਾਅਦੇ ਹੋਏ ਨੇ, ਤੁਸੀਂ ਪ੍ਰਵਿੰਦਰ ਕੋਈ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸਿਲੰਡਰ ਲੈਣ ਗਏ ਹੋਵੋਗੇ ਮਾਰਕੀਟ ਦੇ ਵਿੱਚ, ਕੋਈ ਤਿੰਨ ਸੌ ਸੱਤਰ ਪਝੱਤਰ ਰੁਪਏ ਦਾ, ਸੱਠ ਦਾ, ਬਹੱਤਰ ਦਾ ਖਰੀਦਿਆ ਹੋਊਗਾ ਆਖਰੀ ਵਾਰ ਤਿੰਨ ਸੌ ਬਹੱਤਰ ਰੁਪਏ ਦਾ ਜਦੋਂ ਨਰਿੰਦਰ ਮੋਦੀ ਸਰਕਾਰ ਆਈ ਆ।
ਬਿਲਕੁਲ,
ਅੱਜ ਲੈਣ ਜਾਓ ਅੱਠ ਸੌ ਨੱਬੇ ਬਾਨਵੇਂ ਰੁਪਏ ਦਾ ਮਿਲਦਾ, ਤਿੰਨ ਗੁਣਾ ਦੇ ਕਰੀਬ ਜਿਹੜਾ ਹੈਗਾ ਅੱਜ ਸਿਲੰਡਰ ਦੇ ਰੇਟ ਵੱਧ ਗਏ।
ਹੂੰ
ਕਿਹਾ ਕੀ ਕਿਹਾ ਕਿ ਇਨਡਾਇਰੈਕਟ ਸਬਸਿਡੀ ਤੁਹਾਨੂੰ ਮਿਲੇਗੀ।
ਹੂੰ
ਕਿਹਨੂੰ ਮਿਲਦੀ ਆ? ਕੰਜ਼ਿਊਮਰ ਕੱਢਿਆ ਪਿਆ ਲੋਕਾਂ ਦਾ ਮਹਿੰਗਾਈ ਦੇ ਨਾਂ ਤੇ। ਅੱਜ ਜੇ ਹਰਿਆਣਾ ਦੇ ਵਿੱਚ ਤੁਸੀਂ ਪੰਜ ਸੌ ਰੁਪਇਆ ਕਹਿ ਰਹੇ ਆ ਕਿ ਮਹਿਲਾਵਾਂ ਨੂੰ ਘਰ ਦੀ ਰਸੋਈ ਦੇ ਲਈ ਜਿਹੜਾ ਤੁਹਾਨੂੰ ਅਸੀਂ ਲਾਡੋ ਰਾਣੀ ਪਨੀ ਲਾਡੋ ਪਨੀ ਕਿਹੜੀ ਸਕੀਮ ਸ਼ੁਰੂ ਕਰਤੀ ਬੀਜੇਪੀ ਨੇ ਹਰਿਆਣਾ ਦੇ ਵਿੱਚ, ਲਾਡੋ ਲక్ష్ਮੀ ਦੇ ਨਾਂ ਤੇ, ਕਹਿੰਦੇ ਜੀ ਅਸੀਂ ਜੀ ਪੰਜ ਸੌ ਰੁਪਏ ਦਾ ਸਿਲੰਡਰ ਦੇਵਾਂਗੇ, ਇੱਕੀ ਸੌ ਰੁਪਏ ਪੈਨਸ਼ਨ ਦੇਵਾਂਗੇ। ਬਾਈ ਜੇ ਤੁਸੀਂ ਹਰਿਆਣਾ ਦੇ ਵਿੱਚ ਦੇ ਦੇਣ ਦੀ ਤਿਆਰੀ ਕਰ ਲਈ, ਦੂਜੇ ਦੇਸ਼ ਦੀਆਂ ਔਰਤਾਂ ਲਾਡੋ ਉਹਦੇ ਵਿੱਚ ਨਹੀਂ ਆਉਂਦੀਆਂ?
ਹੂੰ
ਦੂਜੀਆਂ ਦੇਸ਼ ਦੀਆਂ ਔਰਤਾਂ ਲਾਡੋ ਦੇ ਵਿੱਚ ਮਤਲਬ ਕਿ ਤੁਸੀਂ ਨਹੀਂ ਸਮਝਦੇਗੇ? ਇਹ ਵਿਤਕਰਾ ਹੋਵੇਗਾ ਜੇ ਇੱਕ ਹਰਿਆਣੇ ਦੇ ਵਿੱਚ ਇਲੈਕਸ਼ਨ ਕਰਕੇ ਤੁਸੀਂ ਪੰਜ ਸੌ ਦਾ ਸਿਲੰਡਰ ਦੇਤਾ ਤੇ ਪੰਜਾਬ ਵਾਲੇ ਅੱਜ ਵੀ ਅੱਠ ਸੌ ਬਾਨਵੇਂ ਦਾ ਲੈਂਦੇ ਆ।
ਹੂੰ ਬਿਲਕੁਲ।
ਸਰਕਾਰ ਤਾਂ ਬੀਜੇਪੀ ਦੀ ਹੈ ਨਾ ਸੈਂਟਰ ਦੇ ਵਿੱਚ, ਤੁਸੀਂ ਕਹੋ ਕਿ ਹਰਿਆਣਾ ਦੇ ਵਿੱਚ ਲਾਗੂ ਕਰਾਂਗੇ, ਪੂਰੇ ਦੇਸ਼ ਦੇ ਵਿੱਚ ਲਾਗੂ ਕਰਾਂਗੇ।
ਹੂੰ ਠੀਕ ਹੈ।
ਤੁਸੀਂ ਇਸ ਇਸ ਤਰੀਕੇ ਦੀ ਕਰਕੇ ਫਿਰ ਇੱਕ ਦੂਜੇ ਸੂ ਜਿਹੜੀ ਚੱਲ ਪੰਜਾਬ ਛੱਡ ਦਿਓ, ਪੰਜਾਬ 'ਚ ਕਹਿ ਦੋਗੇ ਆਮ ਆਦਮੀ ਪਾਰਟੀ ਸਰਕਾਰ ਨਹੀਂ ਹੈਗੀ, ਜਿੱਥੇ ਬੀਜੇਪੀ ਦੀ ਸਰਕਾਰ ਹੈਗੀ ਜਿਹੜੇ ਸੂਬਿਆਂ ਦੇ ਵਿੱਚ, ਕਿ ਉੱਥੇ ਫਿਰ ਹਰਿਆਣੇ ਵਰਗਾ ਜਿਹੜਾ ਹੈਗਾ ਕਨਸੈਪਟ ਯੂਜ਼ ਕਰੋਗੇ?
ਪੰਦਰਾਂ ਲੱਖ ਦੀ ਗੱਲ ਵੀ ਹੋਈ ਸੀ। ਮੈਂ ਜਦੋਂ ਆਪਾਂ ਜਦੋਂ ਖਬਰ ਪਾਈ ਕਿ ਬੀਜੇਪੀ ਨੇ ਵਾਅਦਾ ਕੀਤਾ, ਕਮੈਂਟ ਆ ਰਹੇ ਸੀ, ਕਹਿੰਦੇ ਪੰਦਰਾਂ ਲੱਖ ਤਾਂ ਦੇ ਦਿਓ ਪਹਿਲਾਂ ਵਾਲੇ।
ਹੂੰ ਹੂੰ
ਪੰਦਰਾਂ ਲੱਖ ਦੀ ਚਰਚਾ ਬਹੁਤ ਹੁੰਦੀ ਹੈ ਪ੍ਰਧਾਨ ਮੰਤਰੀ ਸਾਹਿਬ ਦੀ। ਮੈਂ ਪ੍ਰਧਾਨ ਮੰਤਰੀ ਦੇ ਇੱਕ ਬਿਆਨ ਹੋਰ ਚਰਚਾ ਜੋ ਬਣਾ ਵਿਸ਼ਾ ਬਣਿਆ ਸੀ, ਮੁਫਤ ਦੀ ਰੇਵੜੀ।
ਹੂੰ
ਤੁਹਾਨੂੰ ਯਾਦ ਹੋਊਗਾ ਪ੍ਰਧਾਨ ਮੰਤਰੀ ਨੇ ਆਮ ਆਦਮੀ ਪਾਰਟੀ ਤੇ ਤੰਜ ਕੱਸੇ ਸੀ ਕਿ ਮੁਫਤ ਦੀ ਰੇਵੜੀ ਵੰਡਦੇ ਨੇ।
ਹੂੰ ਹੂੰ
ਕੀ ਹੁਣ ਇਸ ਨੂੰ ਮੁਫਤ ਦੀ ਰੇਵੜੀ ਨਹੀਂ ਕਿਹਾ ਜਾਊਗਾ? ਕੀ ਬੀਜੇਪੀ ਆਪਣੇ ਹੀ ਬਿਆਨਾਂ ਤੋਂ ਖਿੜਕ ਥਿੜਕ ਗਈ ਹੈ? ਭਾਜਪਾ ਆਪਣੇ ਹੀ ਪ੍ਰਧਾਨ ਮੰਤਰੀ, ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਹੀ ਸੀਨੀਅਰ ਆਗੂ ਦੇ ਬਿਆਨਾਂ ਤੋਂ ਥਿੜਕ ਚੁੱਕੀ ਹੈ, ਇਹ ਮੰਨ ਸਕਦੇ ਆ?
ਰਾਜਨੀਤਿਕ ਪ੍ਰਵਿੰਦਰ ਲੋਕਾਂ ਦਾ ਕੋਈ ਦੀਨ ਕੋਈ ਮਾਨ ਬਿਲਕੁਲ ਨਹੀਂ ਹੁੰਦਾ।
ਹੂੰ ਹੂੰ
ਇਹ ਅੱਜ ਇੱਥੇ ਖੜੇ ਨੇ, ਕੱਲ੍ਹ ਨੂੰ ਉੱਥੇ ਖੜੇ ਨੇ। ਅੱਜ ਰਵਨੀਤ ਬਿੱਟੂ ਤੇ ਲਾ ਲਓ, ਪਹਿਲਾਂ ਕਾਂਗਰਸ ਲਈ ਕੀ ਬਿਆਨ ਸੀ, ਅੱਜ ਰਾਹੁਲ ਗਾਂਧੀ ਦੇ ਸੰਦਰਭ ਦੇ ਵਿੱਚ ਕੀ ਬਿਆਨ ਨੇ। ਰਾਜਨੀਤਿਕ ਲੋਕ ਹਮੇਸ਼ਾ ਮੌਕਾ ਪ੍ਰਸਤ ਹੁੰਦੇ ਨੇ, ਇਹ ਆਪਣੇ ਮੌਕੇ ਆਪਣੇ ਉਸ ਦੇ ਹਿਸਾਬ ਦੇ ਨਾਲ ਜਿਹੜੇ ਹੈਗੇ ਨੇ ਬਿਆਨ ਦਿੰਦੇ ਨੇ। ਹਮੇਸ਼ਾ ਡਬਲ ਸਟੈਂਡਰਡ ਇਹਨਾਂ ਦਾ ਰਹਿੰਦਾ ਹੈਗਾ। ਕਿਤੇ ਮੁਫਤਖੋਰੀ ਨੂੰ ਰੇਵੜੀ ਜਿਹੜੀ ਤੁਸੀਂ ਜ਼ਿਕਰ ਕੀਤਾ, ਉਹਦਾ ਕਿੰਨਾ ਬਵਾਲ ਹੋਇਆ ਦਿੱਲੀ ਦੇ ਵਿੱਚ ਕਿ ਆਮ ਆਦਮੀ ਪਾਰਟੀ ਮੁਫਤ ਦੀ ਰੇਵੜੀ ਦੀ ਸਕੀਮ ਕਰਦੀ ਆ। ਔਰ ਇਸ ਤੋਂ ਇਲਾਵਾ ਜਿਹੜਾ ਅੱਜ ਇੱਕ ਪ੍ਰੋਮਿਸ ਹੋਰ ਆ ਜਿਹਦਾ ਜ਼ਿਕਰ ਕਰਨਾ ਸ਼ਾਇਦ ਮੁਨਾਫੀ ਨਹੀਂ ਸਮਝਿਆ, ਉਹ ਹੈ ਬੀਜੇਪੀ ਨੇ ਜਿਹੜਾ ਕਿਹਾ ਕਿ ਅਸੀਂ ਕਾਲਜ ਜਾਣ ਵਾਲੇ ਵਿਦਿਆਰਥੀਆਂ ਨੂੰ ਸਕੂਟਰ ਦੇਵਾਂਗੇ।
ਇਹ ਤਾਂ ਰਾਜੇ ਵੜਿੰਗ ਵਾਲੀ ਗੱਲ ਹੋ ਗਈ ਵੀ ਅਸੀਂ ਤੜਾਗੀਆਂ ਵੀ ਬੰਨ੍ਹ ਕੇ ਆਵਾਂਗੇ। ਇੱਕ ਵਾਰੀ ਬਿਆਨ ਬੜਾ ਵਾ।
ਹਾਂ, ਬਟਾਲੇ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਮੇਰੇ ਖਿਆਲ ਵੀ ਸਾਡੇ ਸੇਖੜੀ ਸਾਹਿਬ ਜਾਣਗੇ, ਨਵ ਜੰਮ ਬੱਚੇ ਦੀ ਤੜਾਗੀ, ਜੇ ਇਹਦਾ ਵਿਆਹ ਨਾ ਹੋਊਗਾ ਉਹ ਗੱਡੀਆਂ ਵੀ ਲੈ ਕੇ ਜਾਣਗੀਆਂ ਜੰਨ ਵਾਸਤੇ, ਗੱਡੀਆਂ ਵੀ ਤਿਆਰ ਹੋਣੀਆਂ, ਤੜਾਗੀ ਜੰਨ ਵਾਲੀ ਗੱਲ।
ਹਾਂ,
ਤੇ ਫਿਰ ਕਹੇ ਜਿਹੜੀਆਂ ਸਕੂਟੀਆਂ ਕੁੜੀਆਂ ਸਕੂਲ ਜਾਇਆ ਕਰਨ ਉਹਨਾਂ ਨੂੰ ਸਕੂਟਰੀਆਂ ਲੈ ਕੇ ਦੇਵਾਂਗੇ ਆਪਾਂ।
ਪੰਜਾਬ 'ਚ ਵੀ ਲੈਪਟਾਪ ਦੀ ਗੱਲ ਹੋਈ ਸੀ ਮੇਰੇ ਖਿਆਲ ਨਾਲ, ਲੈਪਟਾਪ ਜਾਂ ਸਮਾਰਟਫੋਨ ਸ਼ਾਇਦ।
ਇਹ ਇਹ ਕੈਪਟਨ ਦੇ ਸਮਾਰਟਫੋਨ ਔਰ ਅਕਾਲੀਆਂ ਦੇ ਹਲੇ ਤੱਕ ਲੈਪਟਾਪ ਵੀ ਨਹੀਂ ਆਏ।
ਕੈਪਟਨ ਦੇ ਸਮਾਰਟਫੋਨ ਵੀ ਨਹੀਂ ਆਏ ਮੈਂ।
ਅਕਾਲੀਆਂ ਨੂੰ ਤੁਹਾਨੂੰ ਯਾਦ ਹੋਵੇਗਾ ਦੋ ਹਜ਼ਾਰ ਉੱਨੀ ਸੌ ਸਤਾਨਵੇਂ ਚ ਕਿਹਾ ਸੀ ਕਿ ਜਿਹੜੀਆਂ ਪਲੱਸ ਟੂ ਵਾਲੀਆਂ ਕੁੜੀਆਂ ਹੋਣਗੀਆਂ ਜਾਂ ਪਲੱਸ ਟੂ ਵਾਲੇ ਬੱਚੇ ਹੋਣਗੇ ਉਹਨੂੰ ਲੈਪਟਾਪ ਦੇਵਾਂਗੇ।
ਹਾਂ। ਹੂੰ। ਬਿਲਕੁਲ।
ਕੈਪਟਨ ਦੇ ਸਮਾਰਟਫੋਨ ਜਿਹੜੇ ਹੈਗੇ ਜਿੱਥੇ ਉਹਨਾਂ ਲੋਕਾਂ ਨੇ ਦੇਖਣਾ।
ਹੂੰ।
ਤਾਂ ਕੁੱਲ ਮਿਲਾ ਕੇ ਪ੍ਰਵਿੰਦਰ ਗੱਲ ਹੈ ਦੇ ਕਿ ਤੁਸੀਂ ਕਿਸੇ ਸੂਬੇ ਦੇ ਵਿੱਚ ਜਿਹੜਾ ਮਰਜ਼ੀ ਪ੍ਰੋਮਿਸ ਕਰ ਲਓ, ਪ੍ਰੋਮਿਸ ਕਰਨ ਨਾਲ ਤੁਹਾਡਾ ਕੁਝ ਨਹੀਂ ਘਟਦਾ।
ਹੂੰ।
ਸਿਰਫ ਤੁਸੀਂ ਚਾਰ ਲਾਈਨਾਂ ਲਿਖਣੀਆਂ, ਤੁਹਾਡਾ ਉਹਦੇ ਵਿੱਚ ਤੁਹਾਡਾ ਖਰਚਾ ਹੀ ਵੱਧਦਾ ਘੱਟੋ ਘੱਟ ਵੀ ਇੱਕ ਮੈਨੀਫੈਸਟੋ ਦੇ ਵਿੱਚ।
ਹੂੰ।
ਲੋਕਾਂ ਨੂੰ ਕੀ ਮਿਲੇਗਾ? ਜਿਹੜਾ ਤੁਸੀਂ ਕਿਹਾ ਵੀ ਅਸੀਂ ਬੱਸ ਸੇਵਾ ਸਹੂਲਤ ਦਿੱਤੀ ਲੋਕਾਂ ਨੂੰ, ਉਹਦਾ ਪੈਸਾ ਭਾਈ ਕਿੱਥੋਂ ਭਰਿਆ? ਦੂਜਾ ਡਿਪਾਰਟਮੈਂਟ ਕਿਉਂ ਭਰੇ?
ਹੂੰ।
ਤੁਸੀਂ ਆਖਿਆ ਐਕਸਾਈਜ਼ ਚੋਂ ਲਵਾਂਗੇ ਪੈਸੇ, ਐਕਸਾਈਜ਼ ਬੱਸ ਸੇਵਾ ਦੇ ਪੈਸੇ ਕਿਉਂ ਦਿਓ?
ਹੂੰ।
ਹੈਂ, ਤੁਸੀਂ ਕਹਤਾ ਜੀ ਅਸੀਂ ਮੁਫਤ ਇਲਾਜ ਦੇਵਾਂਗੇ, ਸੀ ਮੁਫਤ ਇਲਾਜ ਹੋਣਾ ਚਾਹੀਦਾ ਸੀ, ਇਹ ਨਹੀਂ ਗੱਲ ਕਹਿੰਦੇ, ਪਰ ਮੁਫਤ ਇਲਾਜ ਟੈਕਸ ਪੇਅਰ ਲੋਕਾਂ ਤੇ ਨਾ ਥੋਪੋ ਤੁਸੀਂ ਵੀ ਤੁਸੀਂ ਟੈਕਸ ਵਧਾਈ ਚੱਲੋ, ਕਰੀ ਚੱਲੋ, ਵੀ ਟੈਕਸ ਆਏ ਦਿਨ ਤੁਸੀਂ ਟੈਕਸ ਵਧਾਤਾ ਕਰਤਾ।
ਹੂੰ।
ਤੀਜੀ ਗੱਲ ਜਿਹੜੀ ਹੈਗੀ ਆ, ਘਰ ਘਰ ਨੌਕਰੀ ਵਾਲੀ ਕੈਪਟਨ ਦੀ ਨੌਕਰੀ ਕਿੱਥੇ ਹੈਗੀ ਆ? ਤਿੰਨ ਸੌ ਬਿਜਲੀ ਯੂਨਿਟ ਦੀ ਤੁਸੀਂ ਗੱਲ ਕਰ ਲਈ।
ਮੈਂ ਟੈਕ ਮੈਂ ਟੈਕਸ ਪੇਅਰ ਦੀ ਇੱਥੇ ਖਾਸ ਗੱਲ ਕਰੂੰਗਾ। ਟੈਕਸ ਪੇਅਰ ਵਾਲੇ ਜਿਹੜੇ ਲੋਕ ਹੁੰਦੇ ਨੇ ਉਹ ਅਮੀਰ ਘਰਾਣੇ ਵੀ ਹੁੰਦੇ ਨੇ ਉਹਨਾਂ ਚੋਂ, ਇਹ 'ਚ ਇਹ 'ਚ ਕੋਈ ਸ਼ੱਕ ਨਹੀਂ, ਵਪਾਰਕ ਹੁੰਦੇ ਨੇ, ਚਲੋ ਆਪਾਂ ਉਹਨਾਂ ਤੇ ਇਹ ਕੋਈ ਕਿੰਤੂ ਪਰੰਤੂ ਨਹੀਂ।
ਬਿਲਕੁਲ। ਹੂੰ ਹੂੰ
ਉੱਥੇ ਇਹ ਵੀ ਕਈ ਵਾਰ ਸਵਾਲ ਉੱਠਦਾ ਹੈ ਕਿ ਜਿਹੜੇ ਅਮੀਰ ਘਰਾਂ ਦੇ ਲੋਕ ਨੇ ਉਹ ਵੋਟ ਪਾਉਣ ਲਈ ਲਾਈਨ 'ਚ ਨਹੀਂ ਲੱਗਦੇ, ਇਸ ਕਰਕੇ ਸ਼ਾਇਦ ਸਰਕਾਰਾਂ ਜਾਂ ਪਾਰਟੀਆਂ ਉਹਨਾਂ ਵੱਲ ਖਾਸ ਧਿਆਨ ਨਹੀਂ ਦਿੰਦੀਆਂ, ਉਹਨਾਂ ਲੋਕਾਂ ਵੱਲ ਧਿਆਨ ਦਿੰਦੀਆਂ ਨੇ ਜਿਹੜੀਆਂ ਜਿਹੜੇ ਬੀਬੀਆਂ ਜਾਂ ਜਿਹੜੇ ਬੰਦੇ ਨੇ ਉਹ ਜਾ ਕੇ ਲਾਈਨ 'ਚ ਲੱਗ ਕੇ ਵੋਟ ਪਾਉਂਦੇ ਨੇ।
ਹੂੰ ਹੂੰ ਹੂੰ
ਉਹ ਉਹ ਆਮ ਘਰਾਂ ਦੇ ਗਰੀਬ ਪਰਿਵਾਰਾਂ 'ਚੋਂ ਵੀ ਹੁੰਦੇ ਨੇ, ਸਰਦੇ ਪੁਰਦੇ ਘਰਾਂ 'ਚੋਂ, ਹੈ ਨਾ, ਮਜਬੂਰੀ 'ਚ ਜਿਨ੍ਹਾਂ ਨੂੰ ਕੋਈ ਆਸ ਹੁੰਦੀ ਹੈ ਵੀ ਚਲੋ ਭਾਈ ਸਾਡਾ ਕੋਈ ਸਵਾਰ ਦੂ ਇਹ ਪਾਰਟੀ, ਤਾਂ ਵੋਟ ਪਾਉਣ ਜਾਂਦੇ ਨੇ।
ਹੂੰ ਹੂੰ
ਇਹ ਵੀ ਕਹਿ ਦਿੱਤਾ ਜਾਂਦਾ ਵੀ ਮੈਂ ਜਿਹੜੀ ਗੱਲ ਕਹਿ ਰਿਹਾ ਵੀ ਜਿਹੜੇ ਵਪਾਰੀ, ਵੱਡੇ ਵਪਾਰੀ ਹੁੰਦੇ ਨੇ, ਸ਼ਾਇਦ ਉਹਨਾਂ ਦੇ ਪਰਿਵਾਰਕ ਮੈਂਬਰ ਸਾਰੇ ਵੋਟ ਵੋਟ ਪਾਉਣ ਨਹੀਂ ਜਾਂਦੇ, ਮੇਨ ਘਰ ਦਾ ਮੁਖੀ ਜ਼ਰੂਰ ਵੋਟ ਭੁਗਤਾਏ ਆਉਂਦਾ।
ਹੂੰ ਬਿਲਕੁਲ। ਪਰਵਿੰਦਰ, ਇਹ ਦੇਖੋ ਨਾ
ਉਹ ਕਿਤੇ ਇਸ ਕਰਕੇ ਤਾਂ ਨਹੀਂ ਵੀ ਪਾਰਟੀਆਂ ਉਹਨਾਂ ਵੱਲ ਇੰਨਾ ਫੋਕਸ ਨਹੀਂ ਕਰਦੇ, ਟੈਕਸ ਪੇਅਰ ਤੇ ਬੋਝ ਪਾ?
ਦੇਸ਼ ਦੀ ਦੇਸ਼ ਦੀ ਰਾਜਨੀਤੀ ਕਿਵੇਂ ਬਦਲ ਰਹੀ ਆ।
ਹੂੰ।
ਤੁਸੀਂ, ਮੈਂ ਪਿਛਲੇ ਦੋ ਦਹਾਕਿਆਂ ਦੀ ਗੱਲ ਕਰਾਂਗਾ, ਦੋ ਢਾਈ ਦਹਾਕਿਆਂ ਦੀ, ਜਦੋਂ ਇਸ ਤੋਂ ਪਹਿਲਾਂ ਬਹੁਤ ਵੱਡੀਆਂ ਰੈਲੀਆਂ ਹੁੰਦੀਆਂ, ਤੁਸੀਂ ਦੇਖੋਗੇ ਕਿਸੇ ਰੈਲੀ 'ਚ ਪੰਜਾਹ ਹਜ਼ਾਰ ਦਾ ਇਕੱਠ ਆਮ ਹੀ ਹੋ ਜਾਂਦਾ ਸੀ, ਸੱਠ ਹਜ਼ਾਰ ਦਾ ਇਕੱਠ ਹੋ ਜਾਂਦਾ ਸੀ।
ਹੂੰ।
ਇਹ ਮੈਂ ਗੱਲ ਕਰ ਰਿਹਾ ਦੋ ਹਜ਼ਾਰ ਦੇ ਆਸੇ-ਪਾਸੇ। ਫਿਰ ਘਟਦਾ ਘਟਦਾ ਹੁਣ ਕਿੰਨਾ ਆ ਗਿਆ, ਤਿੰਨ ਹਜ਼ਾਰ, ਚਾਰ ਹਜ਼ਾਰ। ਹੁਣ ਇਹਨਾਂ ਨੇ ਸਮਾਰਟ ਪੋਲੀਟੀਕਲ ਕੰਪੇਨ ਸ਼ੁਰੂ ਕਰ ਲਈ।
ਹੂੰ।
ਉਹਦੇ ਵਿੱਚ ਕੀ ਕਰ ਲਏ ਤੁਸੀਂ, ਇੱਕ ਹੋਟਲ ਦੇ ਵਿੱਚ ਬੁਲਾ ਲਏ, ਕਦੇ ਇੰਡਸਟਰੀ ਨਾਲ ਜੁੜੇ ਬੁਲਾ ਲਏ, ਫਿਰ ਐਜੂਕੇਸ਼ਨ ਨਾਲ ਜਿਹੜੇ ਬੱਚੇ ਆ ਅਠਾਰਾਂ ਸਾਲ ਤੋਂ ਉੱਪਰ ਜੇ ਪਹਿਲੀ ਵਾਰ ਵੋਟ ਬਣੀ ਉਹਨਾਂ ਨੂੰ ਬੁਲਾ ਲਏ, ਫਿਰ ਤੁਸੀਂ ਮੁਹੱਲੇ ਦੇ ਕੋਈ ਚੰਗੇ ਜਿਹੜੇ ਮੁਹੱਲੇ ਦੇ ਦੁਕਾਨਦਾਰ ਆ ਜਾਂ ਹੋਰ ਲੋਕ ਆ ਪਾਰਟੀ ਦੇ ਉਹਨਾਂ ਨੂੰ ਬੁਲਾ ਲਿਆ।
ਹੂੰ।
ਹੁਣ ਇੱਕ ਸਮਾਰਟ ਕੰਪੇਨ ਸ਼ੁਰੂ ਹੋ ਗਈ ਨਾ, ਹੁਣ ਵੱਡਾ ਵੱਡਾ ਖਰਚ ਨਹੀਂ ਹੁੰਦਾ ਕਿਉਂਕਿ ਇਲੈਕਸ਼ਨ ਕਮਿਸ਼ਨ ਦੀ ਤੁਹਾਡੇ 'ਤੇ ਨਜ਼ਰ ਆ, ਤੁਸੀਂ ਰੈਲੀ ਕੀਤੀ ਕਿੰਨਾ ਖਰਚ ਕੀਤਾ ਉਹ 'ਤੇ ਤੁਹਾਡੇ 'ਤੇ ਨਜ਼ਰ ਆ।
ਹੂੰ।
ਹੁਣ ਜਿਹੜਾ ਇਲੈਕਸ਼ਨ ਦੇ ਵਿੱਚ ਪੈਸਾ ਵੰਡਿਆ ਜਾਣਾ ਉਹਨੂੰ ਲੈ ਕੇ ਤਰੀਕਾ ਬਦਲ ਲਿਆ। ਹਾਲਾਂਕਿ ਅਸੀਂ ਮਤਲਬ ਕਿ ਸਾਡੇ ਕੋਲ ਕਾਫੀ ਜਿਹੜੀਆਂ ਰਿਪੋਰਟਾਂ ਮਿਲਦੀਆਂ ਨੇ ਅਤੇ ਲੇਡੀਜ਼ ਨੂੰ ਕਹਿ ਤਾ ਕਿ ਤੁਸੀਂ ਫਲਾਨੇ ਦੁਕਾਨ ਤੋਂ ਸੂਟ ਲੈ ਲਿਓ, ਜਾਂ ਫਿਰ ਕਹਿ ਤਾ ਜੀ ਫਲਾਨੇ ਥਾਂ ਤੋਂ ਤੁਸੀਂ ਆਰ ਓ ਚੱਕ ਲਿਓ, ਜਾਂ ਕਹਿ ਤਾ ਇਲੈਕਸ਼ਨ ਦੇ ਵਿੱਚ ਇਹ ਸਾਡੀ ਦਾਅ 'ਤੇ ਲੱਗੀ ਵੀ ਆ ਗੱਲ, ਅਸੀਂ ਫਰਿੱਜ ਦੇਵਾਂਗੇ ਤਿੰਨ ਵੋਟਾਂ ਮਗਰ, ਅਤੇ ਫਲਾਨੇ ਥਾਂ ਤੋਂ ਬਾਈ ਤੁਸੀਂ ਫਰਿੱਜ ਚੱਕ ਲਿਓ, ਪੈਸੇ ਅਸੀਂ ਆਪੇ ਦੇ ਦਿਆਂਗੇ, ਜਾਂ ਫਿਰ ਏ ਸੀ ਤੱਕ।
ਹੂੰ ਹੂੰ ਹੂੰ
ਇਹ ਹੋਈਆਂ, ਇਸ ਇਲੈਕਸ਼ਨ ਦੇ ਵਿੱਚ ਵੀ ਚੀਜ਼ਾਂ ਹੋਈਆਂ, ਇਹ 'ਚ ਨਹੀਂ ਹੈਗਾ। ਆਮ ਲੋਕਾਂ, ਕੌਣ ਲੋਕ ਜਾਂਦੇ ਨੇ ਰੈਲੀਆਂ ਦੇ ਵਿੱਚ, ਕੌਣ ਲੋਕ ਪ੍ਰਭਾਵਿਤ ਨੇ? ਦਰਅਸਲ ਇਹਨਾਂ ਲੋਕਾਂ ਦਾ ਟਾਰਗੇਟ ਸਿਆਸਤਦਾਨਾਂ ਟਾਰਗੇਟ, ਸਿਆਸਤਦਾਨ ਜਿਹੜੇ ਵੱਡੀ ਲੀਡਰਸ਼ਿਪ ਉਹਨਾਂ ਦਾ ਟਾਰਗੇਟ ਹੁੰਦਾ ਸਲਮ ਏਰੀਏ ਨੂੰ ਕਵਰ ਕਰਨਾ, ਕਿਉਂਕਿ ਸਲਮ ਏਰੀਏ ਦੇ ਵਿੱਚ ਵੱਖੋ ਵੱਖ ਤਰੀਕੇ ਦੇ ਲੋਕ ਰਹਿੰਦੇ ਹੁੰਦੇ ਨੇ।
ਬਿਲਕੁਲ।
ਉਹਨਾਂ ਦਾ ਮਤਲਬ ਕਿ ਉੱਥੇ ਬਲਾਕ ਲੈਵਲ 'ਤੇ ਜਾਂ ਗਲੀ ਲੈਵਲ 'ਤੇ ਜਾਂ ਮੁਹੱਲੇ ਲੈਵਲ 'ਤੇ ਇੱਕ ਲੀਡਰ ਹੁੰਦਾ, ਉਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਉਹਨਾਂ ਨੂੰ ਨਾਲ ਖਿੱਚਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਆਮ ਜਿਹੜਾ ਥੋੜ੍ਹਾ ਐਲੀਟ ਏਰੀਆ ਹੁੰਦਾ, ਆਪਾਂ ਕਹਿ ਲਈਏ ਸ਼ਹਿਰਾਂ ਦੇ ਵਿੱਚ ਹੁੰਦੇ ਆ, ਕੋਈ ਚੰਗੇ ਇਹ ਕਸਬੇ ਹੁੰਦੇ ਨੇ ਜਾਂ ਪੌਸ਼ ਏਰੀਆ ਜਿਹੜਾ, ਉਹਨਾਂ ਦੇ ਵਿੱਚ ਅਜਿਹੇ ਲੋਕ ਕਿਉਂ ਨਹੀਂ ਜਾਂਦੇ?
ਪੌਸ਼ ਏਰੀਏ ਹੋ ਗਏ
ਕਿਉਂਕਿ ਉਹ ਲੋਕਾਂ ਨੂੰ ਇਹਨਾਂ ਲੋਕਾਂ ਨੇ ਪੈਸਾ ਦੇ ਕੇ, ਸਿਆਸਤਦਾਨਾਂ ਨੂੰ ਪੈਸਾ ਦਿੰਦੇ ਨੇ, ਉਹ ਸਾਰਿਆਂ ਨੂੰ ਲੱਖ ਲੱਖ ਦੋ ਦੋ ਲੱਖ ਦਿੰਦੇ ਪਾਰਟੀ ਫੰਡ ਦੇ ਨਾਂ 'ਤੇ। ਪਰਵਿੰਦਰ ਆ ਗਿਆ, ਲੈ ਜੀ ਪਰਵਿੰਦਰ ਜੀ ਤੁਹਾਡੀ ਪਾਰਟੀ ਨੂੰ ਲੱਖ ਰੁਪਈਆ, ਜੋ ਦੂਜਾ ਜਾ ਵੜਿਆ ਜੀ ਤੁਹਾਨੂੰ ਪਾਰਟੀ ਨੂੰ ਲੱਖ ਰੁਪਈਆ। ਉਹਨਾਂ ਨੂੰ ਤਿੰਨ ਲੱਗਦਾ ਵੀ ਤਿੰਨਾਂ ਚੋਂ ਇੱਕ ਹੀ ਜਿੱਤੂਗਾ ਜਾਂ ਵੱਡੇ ਉਮੀਦਵਾਰ ਹੁੰਦੇ, ਤਿੰਨਾਂ ਨੂੰ ਲੱਖ ਲੱਖ ਰੁਪਈਆ ਦਿੰਦੇ ਪਾਰਟੀ ਫੰਡ ਦੇ ਨਾਂ 'ਤੇ। ਫਿਰ ਹਾਂ, ਫਿਰ ਉਹ ਲਾਈਨ 'ਚ ਨਹੀਂ ਲੱਗਦੇ, ਫਿਰ ਸਿੱਧੇ ਉਹ ਡਰਾਇੰਗ ਰੂਮ 'ਚ ਜਾ ਕੇ ਨਹੀਂ ਬੈਠਦੇ, ਫਿਰ ਉਹ ਬੈੱਡਰੂਮ ਤੱਕ ਜਾਂਦੇ ਆ।
ਜਿਹਦੀ ਸਰਕਾਰ ਆਈ ਉਹ ਤੋਂ ਕੰਮ ਕਢਾ ਲਿਆ। ਹੂੰ ਹੂੰ ਇਸ ਇਹੀ ਕਾਰਨ ਹੈ ਵੋਟ ਨਾ ਪਾਉਣ ਦਾ।
ਇਹੀ ਕਾਰਨ ਆ ਕਿ ਜਿਹੜਾ ਫਰਕ ਕਿੱਥੇ ਹੈਗਾ, ਜਿਹੜੀ ਮੁਫਤਖੋਰੀ ਦੀ ਸਿਆਸਤ ਹੈਗੀ ਆ, ਠੀਕ ਆ, ਆਮ ਲੋਕਾਂ ਲਈ ਚੰਗੀ ਵੀ ਹੈਗੀ, ਜਿਨ੍ਹਾਂ ਦਾ ਅੱਜ ਬਿੱਲ ਮਾਫ ਹੋ, ਕਹਿੰਦੇ ਚੱਲ ਐਂ ਨਹੀਂ ਸੂਤ ਆਏ, ਐਂ ਤਾਂ ਸੂਤ ਆ ਗਏ ਨਾ, ਹੋਰ ਅਸੀਂ ਕੀ ਕਰਾਉਣਾ ਹੁੰਦਾ ਇਹਨਾਂ ਤੋਂ।
ਹੂੰ
ਤਾਂ ਪਰ ਉਹ ਪੈਸੇ ਦੀ ਭਰਪਾਈ ਕਿੱਥੋਂ ਹੋਵੇਗੀ? ਸਭ ਤੋਂ ਵੱਡਾ ਕਿਸੇ ਪਾਰਟੀ ਨੇ ਅੱਜ ਇਹ ਜਵਾਬ ਦਿੱਤਾ? ਤੁਸੀਂ ਇਲੈਕਸ਼ਨ ਸੁਣ ਰਹੇ ਸੀ ਅੱਜ ਟੀ ਵੀ 'ਤੇ, ਮੈਂ ਤੁਹਾਨੂੰ ਦੇਖ ਰਿਹਾ ਸੀ ਜਦੋਂ ਜੇ ਪੀ ਨੱਡਾ ਸੰਕਲਪ ਪੱਤਰ ਜਾਰੀ ਕਰ ਰਹੇ ਸੀ, ਉਹਨਾਂ ਨੇ ਇਹ ਦੱਸਿਆ ਕਿ ਜਿਹੜਾ ਅਸੀਂ ਮੁਫਤਖੋਰੀ ਦੀ ਸਿਆਸਤ 'ਤੇ ਸਕੂਟਰ ਵੀ ਦੇ ਦਿਆਂਗੇ, ਇੱਕੀ ਸੌ ਰੁਪਇਆ ਵੀ ਦੇ ਦਿਆਂਗੇ, ਪੈਨਸ਼ਨ ਵੀ ਦੇ ਦਿਆਂਗੇ, ਅਸੀਂ ਮਤਲਬ ਕਿ ਪੰਜ ਸੌ ਰੁਪਏ ਦਾ ਸਿਲੰਡਰ ਵੀ ਦੇ ਦਿਆਂਗੇ, ਜਿਹੜਾ ਟੋਟਲ ਕੋਸਟ ਹੈਗੀ ਆ ਤੁਹਾਡੇ ਖਰਚੇ ਦੀ ਹੈਗੀ ਆ, ਐਕਸਪੈਂਡੀਚਰ ਜਿਹੜਾ ਆ ਗਿਆ ਤੁਹਾਡਾ, ਉਹ ਇਹ ਦੱਸੋ ਭਾਈ ਉਹਦੀ ਭਰਪਾਈ ਕਿੱਥੋਂ ਹੋਣੀ ਆ, ਉਹ ਪੈਸਾ ਆਊਗਾ ਕਿੱਥੋਂ?
ਹੂੰ ਹੂੰ
ਕਿ ਤੁਸੀਂ ਬਿਜ਼ਨਸਮੈਨ ਨੂੰ ਮਾਰੋਗੇ, ਉਦਯੋਗ ਨੂੰ ਮਾਰੋਗੇ?
ਹੂੰ
ਤੁਸੀਂ ਚੌਵੀ ਫਸਲਾਂ 'ਤੇ ਕਹਿ ਤਾ ਕਿ ਐਮ ਐਸ ਪੀ ਦੇਵਾਂਗੇ, ਹੁਣ ਕਿੰਨੀ 'ਤੇ ਦੇ ਰਹੇ ਹੋ? ਜੇ ਇਹ ਚੌਵੀ ਫਸਲਾਂ ਕਹਿੰਦੇ ਸੈਂਟਰ ਦੇ ਵਿੱਚ ਐਲਾਨ ਕਰੋ ਕਿ ਚੌਵੀ ਜਿੰਨੀਆਂ ਵੀ ਫਸਲਾਂ ਦੇਸ਼ ਦੇ ਵਿੱਚ ਹੁੰਦੀਆਂ ਹਰ ਇੱਕ ਨੂੰ ਐਮ ਐਸ ਪੀ 'ਤੇ ਖਰੀਦਾਂਗੇ, ਨਾਲੇ ਕਿਸਾਨਾਂ ਦਾ ਮਸਲਾ ਹੱਲ ਹੋ ਜੂ।
ਹੂੰ ਸਭ ਤੇ ਐਮ ਐਸ ਨਾਲੇ ਕਿਸਾਨਾਂ ਦਾ ਮਸਲਾ ਹੱਲ ਹੋ।
ਤੁਸੀਂ ਪੈਨਸ਼ਨ ਦੀ ਗੱਲ ਕੀਤੀ, ਪੂਰੇ ਦੇਸ਼ ਦੇ ਵਿੱਚ ਕਹਿ ਦਿਓ ਕਿ ਅਠਵੰਜਾ ਸਾਲ ਤੋਂ ਬਾਅਦ ਕੇਂਦਰ ਸਰਕਾਰ ਇੰਨੇ ਪੈਨਸ਼ਨ ਜਿਹੜੀ ਹੈਗੀ ਇੰਨੇ ਰੁਪਏ ਦੇਵੇਗੀ। ਤੁਸੀਂ ਕਹਿ ਦਿਓ ਅਠਾਰਾਂ ਸਾਲ ਤੋਂ ਪਹਿਲਾਂ ਬੱਚਿਆਂ ਨੂੰ ਕੇਂਦਰ ਸਰਕਾਰ ਅਡਾਪਟ ਕਰੇਗੀ। ਕਾਂਗਰਸ ਕਹਿ ਦੇ ਕਿ ਜਿਹੜੇ ਸੂਬਿਆਂ ਦੇ ਵਿੱਚ ਸਾਡੀ ਸਰਕਾਰ ਹੈਗੀ ਆ, ਜਿਹੜੇ ਪ੍ਰੋਮਿਸ ਅਸੀਂ ਹਰਿਆਣਾ ਦੇ ਵਿੱਚ ਕਰ ਰਹੇ ਹਾਂ, ਉਹ ਪ੍ਰੋਮਿਸ ਸਾਡੇ ਦੂਜੇ ਸੂਬਿਆਂ ਦੇ ਵਿੱਚ ਲਾਗੂ ਨੇ, ਉਹ ਅਸੀਂ ਦੂਜੇ ਸੂਬਿਆਂ ਦੇ ਵਿੱਚ ਦੇ ਰਹੇ ਹਾਂ, ਰਾਜਸਥਾਨ ਦੇ ਵਿੱਚ ਦੇ ਰਹੇ ਹਾਂ, ਹੋਰ ਜਿੱਥੇ ਸਰਕਾਰਾਂ ਉੱਥੇ ਅਸੀਂ ਦੇ ਰਹੇ ਹਾਂ।
ਹੂੰ
ਤੁਸੀਂ ਸੂਬੇ ਦੀ ਕੰਧ ਨਾਲ ਕੰਧ ਜਿਹੜੀ ਹੈਗੀ ਇੱਕ ਨਾਲ ਜੁੜਦੀ ਹੈਗੀ, ਇੱਕ 'ਚ ਤੁਹਾਡੇ ਹੋਰ ਪ੍ਰੋਮਿਸ ਹੈ, ਦੂਜੇ ਤੁਹਾਡੇ ਹੋਰ ਪ੍ਰੋਮਿਸ ਆ। ਅੱਜ ਪੁੱਛੋ ਕਾਂਗਰਸ ਨੂੰ ਕਿ ਰਾਜਸਥਾਨ ਦੇ ਵਿੱਚ ਕੀ ਦੇ ਰਹੇ ਹੋ ਤੁਹਾਡੀ ਸਰਕਾਰ, ਹਿਮਾਚਲ 'ਚ ਕਿ ਪੰਜ ਸੌ ਰੁਪਏ ਦਾ ਸਿਲੰਡਰ ਦਿੰਦੇ ਹੋ ਤੁਸੀਂ?
ਹੂੰ ਹਿਮਾਚਲ 'ਚ ਕੀ ਦੇ ਰਹੇ ਨੇ? ਹੂੰ
ਤੁਸੀਂ ਉੱਥੇ ਛੇ ਹਜ਼ਾਰ ਰੁਪਇਆ ਪੈਨਸ਼ਨ ਦਿੱਤਾ, ਤੁਸੀਂ ਉੱਥੇ ਇੱਕੀ ਸੌ ਰੁਪਇਆ ਜਾਂ ਦੋ ਹਜ਼ਾਰ ਰੁਪਇਆ ਹਰ ਔਰਤ ਨੂੰ ਦਿੱਤਾ?
ਹੂੰ ਹੂੰ
ਮਤਲਬ ਇਹ ਗੱਲਾਂ ਹੈਗੀਆਂ ਸਿਰਫ ਇਲੈਕਸ਼ਨ ਨੂੰ, ਹਰਿਆਣਾ ਇਲੈਕਸ਼ਨ ਨੂੰ ਐਜ ਏ ਜਿਹੜਾ ਅਸੀਂ ਕਹਿੰਦੇ ਹਾਂ ਤੁਰਪਤ ਦਾ ਪੱਤਰ ਦੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ। ਇੱਕ ਪਾਸੇ ਰਾਹੁਲ ਗਾਂਧੀ ਦਾ ਚਿਹਰਾ ਵੱਡਾ ਕਰਨਾ, ਦੂਜੇ ਪਾਸੇ ਭਾਜਪਾ ਨੇ ਇਹ ਮੋਹਰ ਲਾਉਣੀ ਆ ਕਿ ਬੀਜੇਪੀ ਨੀਤੀਆਂ ਨੂੰ ਪੂਰੇ ਦੇਸ਼ ਦੇ ਵਿੱਚ ਸਮਰਥਨ ਮਿਲ ਰਿਹਾ। ਹਰਿਆਣਾ ਦੇ ਲੋਕਾਂ ਨੇ ਮੋਹਰ ਲਾਤੀ ਜਿੱਥੇ ਸਾਡਾ ਸਭ ਤੋਂ ਵੱਧ ਵਿਰੋਧ ਸੀ। ਤਾਂ ਇਹ ਇੱਕ ਧਰਾਤਲ ਤਿਆਰ ਕੀਤੀ ਜਾ ਰਹੀ ਆ ਵਨ ਨੇਸ਼ਨ ਵਨ ਇਲੈਕਸ਼ਨ ਤੋਂ ਪਹਿਲਾਂ ਜਾਂ ਫਿਰ ਅਗਲੇ ਜਿਹੜੇ ਸੂਬਿਆਂ ਦੇ ਵਿੱਚ, ਖਾਸ ਤੌਰ ਤੇ ਜਿਹੜਾ ਦਿੱਲੀ ਦਾ ਇਲੈਕਸ਼ਨ ਇਸ ਤੋਂ ਪਹਿਲਾਂ। ਮੁਫਤਖੋਰੀ ਦੀ ਸਿਆਸਤ ਪੈਂਦੀ ਲੋਕਾਂ ਨੂੰ ਮਹਿੰਗੀ ਹੈਗੀ ਆ। ਚੂਹੇ ਨੂੰ ਜਦੋਂ ਉਹਦੇ ਨੂੰ ਥੋੜ੍ਹਾ ਥੋੜ੍ਹਾ ਚੋਗਾ ਦੇ ਦਿੰਦੇ ਆ, ਬਾਅਦ 'ਚ ਪਿੰਜਰੇ 'ਚ ਬੰਦ ਕਰ ਲੈਂਦੇ ਆ ਤੇ ਉਹਦੀ ਹਾਲਤ ਇਹੋ ਜਿਹੀ ਹੋ ਜਾਂਦੀ ਹੈ।
ਹੂੰ
ਪਰ ਸਰਕਾਰਾਂ ਜਾਂ ਪਾਰਟੀਆਂ ਨੂੰ ਦੱਸਣਾ ਪਵੇਗਾ, ਬੇਸ਼ੱਕ ਤੁਸੀਂ ਜਿੰਨੇ ਮਰਜ਼ੀ ਲੋਕ ਲੁਭਾਊ ਵਾਅਦੇ ਕਰ ਲਓ, ਲੋਕ ਭਲਾਈ ਦੇ ਸਕੀਮਾਂ ਲੱਗ ਦੱਸੋ ਕਿੰਨੀਆਂ ਕਰਨੀਆਂ, ਪਰ ਇਹ ਪੈਸਾ ਤੁਸੀਂ ਕੱਢੋਗੇ ਕਿੱਥੋਂ?
ਹੂੰ
ਖਰਚ ਔਰ ਸਰਕਾਰ ਦੀ ਆਮਦਨੀ ਦਾ ਜਿਹੜਾ ਜ਼ਿਆਦਾ ਮਤਲਬ ਕਿ ਪਾੜਾ ਨਾ ਪਵੇ, ਡਿਸਪਿਊਟ ਜ਼ਿਆਦਾ ਨਾ ਹੋਵੇ, ਉਹ ਕਿੱਥੋਂ ਤੁਸੀਂ ਪੈਸੇ ਦੀ ਭਰਪਾਈ ਕਰੋਗੇ?
ਬਿਲਕੁਲ।
ਠੀਕ ਹੈ, ਇਹ ਬਹੁਤ ਵੱਡੇ ਤੁਹਾਡੀ ਸੂਬੇ ਦੀ ਆਮਦਨੀ ਦੇ ਸਰੋਤ ਕੀ ਨੇ?
ਹੂੰ
ਤੁਹਾਡੇ ਕੋਲੇ ਮਾਈਨਰ ਮਾਈਨਿੰਗ ਹੈਗੀ ਆ, ਤੁਹਾਡੇ ਕੋਲੇ ਐਕਸਾਈਜ਼ ਤੋਂ ਕਿੰਨਾ ਰੁਪਇਆ ਆ ਰਿਹਾ, ਤੁਹਾਡੇ ਕੋਲੇ ਜੀ ਐਸ ਟੀ ਦੇ ਰੂਪ ਦੇ ਵਿੱਚ ਕਿੰਨਾ ਪੈਸਾ ਆ ਰਿਹਾ, ਤੁਹਾਡੇ ਕੋਲ ਹੋਰ ਜਿਹੜੇ ਟੈਕਸ ਛੋਟੇ ਟੈਕਸ ਲੱਗਦੇ ਨੇ ਉਹਨਾਂ ਦੇ ਰੂਪ ਵਿੱਚ ਕਿੰਨਾ ਪੈਸਾ ਆ ਰਿਹਾ, ਤੁਹਾਡੇ ਕੋਲ ਟੋਟਲ ਕੈਲਕੂਲੇਸ਼ਨ ਕਿੰਨੀ ਹੈਗੀ। ਸਭ ਤੋਂ ਪਹਿਲਾਂ ਤੁਹਾਨੂੰ ਪਹਿਲੇ ਪੇਜ 'ਤੇ ਦੱਸਣਾ ਪਵੇਗਾ ਕਿ ਸਾਡੀ ਇੰਨੀ ਕੈਲਕੂਲੇਸ਼ਨ ਹੈ ਟੋਟਲ, ਇੰਨਾ ਸਾਡਾ ਇਹ ਸੈਕਟਰ 'ਚ ਪੈਸਾ ਲੱਗਣਾ, ਇੰਨਾ ਸਾਡਾ ਇਹ ਸੈਕਟਰ ਪੈਸਾ ਲੱਗਣਾ, ਇੰਨੇ ਸਾਡੇ ਮੁਲਾਜ਼ਮਾਂ ਦੀ, ਇੰਨੇ ਸਾਡੇ ਪੈਨਸ਼ਨਰ ਦੀ ਜਿਹੜੀ ਕਿ ਪੈਨਸ਼ਨ ਜਾਣੀ ਹੈਗੀ ਆ। ਫਿਰ ਸਮਝ ਆਉਂਦੀ ਆ। ਤੁਸੀਂ ਆਮਦਨੀ ਦੱਸੀ ਨਹੀਂ, ਖਰਚ ਵਧਾਤੇ, ਫਿਰ ਪਾੜਾ ਪਊਗਾ, ਫਿਰ ਆਮ ਜਦੋਂ ਪੂਰੇ ਨਹੀਂ ਕਰੋਗੇ ਫਿਰ ਲੋਕੀ ਤੁਹਾਡਾ ਗਲ ਘੁੱਟਣਗੇ, ਫਿਰ ਇੱਕ ਅੱਧਾ ਕੈਪਟਨ ਉਹਨੂੰ ਭੱਜ ਜੂਗਾ, ਜਾਖੜ ਸਾਹਿਬ ਵੱਲੋਂ ਕੋਈ ਬੀਜੇਪੀ 'ਚ ਭੱਜ ਜੂਗਾ, ਫਿਰ ਉਹਨਾਂ 'ਤੇ ਪਾ ਦੋਗੇ ਜੀ ਵਾਅਦੇ ਤਾਂ ਉਹਨਾਂ ਨੇ ਕੀਤੇ ਸੀਗੇ।
ਹੂੰ ਹੂੰ
ਤਾਂ ਆਮ ਲੋਕਾਂ ਨੂੰ ਥੋੜ੍ਹਾ ਜਿਹਾ ਇਸ ਤੋਂ ਸੁਚੇਤ ਰਹਿਣ ਦੀ ਲੋੜ ਆ।
ਠੀਕ ਹੈ, ਠੀਕ ਹੈ ਜੀ। ਸੋ ਰਮਨ, ਤੁਹਾਡਾ ਕਹਿਣ ਦਾ ਮਤਲਬ ਇਹੀ ਹੈ ਕਿ ਮੁਫਤ ਸਹੂਲਤਾਂ ਜ਼ਰੂਰ ਦਿਓ, ਪਰ ਆਰਥਿਕ ਪੱਖੋਂ ਸੂਬੇ ਨੂੰ ਜਾਂ ਦੇਸ਼ ਨੂੰ ਕਿਵੇਂ ਮਜ਼ਬੂਤ ਕਰਨਾ, ਉਸ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਸੋ ਤੁਹਾਨੂੰ ਇਹ ਚਰਚਾ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਆਪਣਾ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਇਸੇ ਤਰ੍ਹਾਂ ਦੀ ਚਰਚਾ ਜਾਂ ਇਸੇ ਤਰ੍ਹਾਂ ਦੇ ਪ੍ਰੋਗਰਾਮ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਧੰਨਵਾਦ।